ਬਸ ਆ ਬੈਠਾ ਰੀਲਾਂ ਜਿਹੀਆਂ ਦੇਖੀ ਜਾਇਆ ਕਰ, ਇਹਦਾ ਖਹਿੜਾ ਛੱਡ ਦਿਆ ਕਰ।
ਉਹ ਯਾਰ, ਤੂੰ ਆਪ ਤਾਂ ਕੋਈ ਦੇਖਣਾ ਨਹੀਂ, ਮੈਨੂੰ ਕਹੀ ਜਾਂਦੀ, ਤੂੰ ਰੀਲਾਂ ਦੇਖੀ ਜਾਂਦੀ।
ਕੀ ਦੇਖਦਾ, ਮੈਨੂੰ ਵੀ ਦੱਸ ਦੇ।
ਆ ਜਿਹੜਾ ਬਾਬਿਆਂ ਨੇ ਕੰਮ ਕਰਿਆ ਨਾ, ਉਹ ਦੇਖੀ ਜਾਂਦਾ।
ਅੱਛਾ, ਜਿਹੜਾ ਕਾਂਡ ਹੋਇਆ ਨਾ।
ਕਾਂਡ ਨਹੀਂ ਹੋਇਆ, ਇਹ ਸੁਧਾਰ ਹੋਇਆ।
ਹਾਂ, ਸਹੀ ਗੱਲ ਹੈ, ਗੰਦਗੀ ਸਾਫ਼ ਹੋ ਗਈ।
ਇਹ ਕਿਹੜਾ ਹੁਣ ਕੋਈ ਕਬਜ਼ਾ ਲਿਆ ਕਿਸੇ ਚੀਜ਼ ਦਾ, ਉਹ ਤਾਂ ਕਾਂਡ ਹੁੰਦਾ ਹੈ। ਇਹ ਬਹੁਤ ਹੱਥ ਬੰਨੇ ਦੀ ਧੀ ਭੈਣ ਕਹਿ ਕੇ ਵੀ ਤੁਸੀਂ ਭਾਈ ਇਹੋ ਜਿਹਾ ਕੰਮ ਨਾ ਕਰੋ।
ਸਮਝਾਈ ਸੀ ਕਹਿੰਦੇ ਬਹੁਤ।
ਹਾਂ, ਵੀ ਇਹ ਧੀਆਂ ਭੈਣਾਂ ਦੇ ਬਹੁਤ ਅਸਰ ਪੈਂਦਾ।
ਹਾਂ, ਪੈਂਦਾ।
ਜਿਹੜਾ ਬੰਦਾ ਜਮਾ ਨਹੀਂ ਨਾ ਕੰਮ ਕਰ ਸਕਦਾ, ਪ੍ਰਮਾਤਮਾ ਰੋਟੀ ਉਹਨੂੰ ਵੀ ਦਿੰਦਾ ਹੈ, ਨਾ ਕਿ ਗੰਦੇ ਕੰਮ ਕਰਨ ਵਾਲੀ ਬੰਦਾ ਰੋਟੀ ਖਾਂਦਾ।
ਚੰਗੇ ਕੰਮ ਕਰਨਾ, ਰੋਟੀ ਭਾਵੇਂ ਰੁੱਖੀ ਮਿਲ ਜੇ, ਉਹ ਖੰਡ ਘਿਓ ਵਰਗੀ ਲੱਗਦੀ ਹੈ।
ਉਹ ਇੱਜ਼ਤ ਦੀ ਰੋਟੀ ਤਾਂ
ਇੱਜ਼ਤ ਦੀ ਰੋਟੀ ਹੁੰਦੀ ਹੈ। ਇਹੋ ਜਿਹੀ ਕਮਾਈ ਦਾ ਕੀ ਕਰਨਾ ਹੈ, ਜਿਹਦੇ ਨਾਲ ਇੱਜ਼ਤ ਵੀ ਜਾਂਦੀ ਹੈ।
ਚੱਲ, ਜੇ ਇਹੋ ਜਿਹਾ ਕੋਈ ਕਰੂ, ਉਹੋ ਜਿਹਾ ਭਰੂਗਾ, ਠੀਕ ਹੈ ਨਾ? ਹੁਣ ਮੈਂ ਤੈਨੂੰ ਇਹ ਪੁੱਛਦਾ, ਚਾਹ ਤੂੰ ਬਣਾ ਲੈਂਦੀ ਪੂਰਾ।
ਬਈ ਗੱਲ ਸੁਣ, ਮੈਂ ਤਾਂ ਨਾ ਉਧਰੇ ਕੱਪੜੇ ਜੇ ਪਏ ਸੀ, ਤੇ ਆਹ ਦੇਖ ਮਸ਼ੀਨ ਪਈ ਹੈ ਨਾ, ਧੁੱਪੇ ਧੁੱਪੇ ਲਾ ਕੇ ਹਟੀ ਆਂ। ਮੈਂ ਤਾਂ ਆਪ ਥੱਕੀ ਪਈ ਹਾਂ। ਤੂੰ ਉਹਨੂੰ ਬੋਲ ਮਾਰ ਦੇ Shamko ਨੂੰ।
ਮੇਰੀ ਗੱਲ ਸੁਣ, ਤਾਂ ਮੈਂ ਬੋਲ ਮਾਰ ਹੀ ਦੂੰ ਵੀ ਤੂੰ ਘਰੇ ਨਹੀਂ ਬਣਾਉਣੀ, ਆਪਾਂ ਚੱਲ ਅੱਜ ਮੌਸਮ ਵੀ ਬਹੁਤ ਵਧੀਆ, ਠੰਡਾ ਮੌਸਮ ਹੈ, ਚੱਲ ਕੁਛ ਖਾ ਪੀ ਆਉਂਦੇ ਆ।
ਲੈ ਦੇਖ ਲੈ, ਪਹਿਲਾਂ ਮੈਂ ਕਦੇ ਗਈ ਹਾਂ ਬਾਜ਼ਾਰ 'ਚ ਜਾ ਕੇ ਕੁਛ ਖਾਧਾ? ਤੂੰ ਐਂ ਕਰ, ਨਾਲੇ ਤਾਂ ਤੂੰ ਖਾ ਆ ਤੇ ਘਰੇ ਲਿਆਈਂ ਖਾਣ ਨੂੰ, ਤੇ ਅਸੀਂ ਵੀ ਘਰੇ ਦੋ ਜਣੀਆਂ, ਅਸੀਂ ਵੀ ਖਾ ਲਾਂਗੇ।
ਉਹ ਯਾਰ, ਤੇਰੇ ਨਾਲ ਵਿਆਹ ਤਾਂ ਕਰਾ ਲਿਆ, ਬੁੜੇ ਹੋ ਗਏ ਆਪਾਂ। ਪਰ ਤੂੰ ਕਦੇ ਮੇਰੇ ਨਾਲ ਜਾ ਕੇ ਨਾ ਵਧੀਆ ਐ ਨਹੀਂ ਵੀ ਕੋਈ ਸ਼ਾਪਿੰਗ ਕਰੀ ਹੋਵੇ, ਖਾਧਾ ਪੀਤਾ ਹੋਵੇ। ਘਰੇ ਤਾਂ ਲੈ ਆ, ਘਰੇ ਤਾਂ ਮੈਂ ਲੈ ਆਊਂ, ਨਾਲੇ ਚਮਕੋ ਵਾਸਤੇ ਲੈ ਆਵਾਂਗੇ।
ਹਾਂ, ਫਿਰ ਮੈਂ ਹੀ ਕਹਿਨੀ ਆ, ਤੈਨੂੰ ਪਤਾ ਨਾ ਫਿਰ ਵੀ ਮੈਂ ਤਾਂ ਪਹਿਲਾਂ ਵੀ ਨਹੀਂ ਕਦੇ ਗਈ ਖਾਣ ਪੀਣ ਵਾਸਤੇ।
ਉਹ ਹੁਣ ਤਾਂ ਆਪਾਂ ਊਂ ਹੀ ਜਾਣ ਵਾਲੇ ਆ, ਜੇ ਹੁਣ ਵਗ ਜਾਈਏ ਕੀ ਫਰਕ ਪੈਂਦਾ ਹੈ?
ਨਾ, ਤੈਨੂੰ ਪਤਾ ਤਾਂ ਹੈ ਮੇਰੀ ਆਦਤ ਦਾ। ਫਿਰ ਉੱਥੇ ਜਾ ਕੇ ਮੈਂ ਫੇਰ ਕਹਿ ਦੂੰ ਵੀ ਪੈਕਿੰਗ ਕਰਾ ਲੈ ਜਿਹੜੀ ਚੀਜ਼ ਖਾਣੀ ਹੈ, ਤੇ ਮੈਂ ਖਾਂਦੀ ਨਹੀਂ ਉੱਥੇ ਖੜ ਕੇ ਰੇਹੜੀਆਂ ਤੇ।
ਚੱਲ ਚੰਗਾ, ਮੈਂ ਤੂੰ ਚਮਕੋ ਨੂੰ ਬੁਲਾ ਕੇ ਨਾ, ਤੇ ਜਿਹੜਾ ਕੋਈ ਤਾਂ ਖਾਣਾ ਪੀਣਾ ਹੈ, ਬਣਵਾ ਲਈ, ਤੇ ਮੈਂ ਫਿਰ ਇਕੱਲਾ ਜਾ ਕੇ ਆਉਣਾ।
ਹਾਂ, ਤੁਸੀਂ ਇਕੱਲੇ ਹੀ ਜਾਓ।
ਠੀਕ ਹੈ।
ਠੀਕ ਹੈ। ਪਤਾ ਨਹੀਂ ਕੀ ਕਰਦੀ ਹੈ, ਉੱਤੇ ਚੜ੍ਹੀ ਫਿਰਦੀ ਹੈ, ਰਸੋਈ ਚੋਂ ਵੀ ਤਾਂ ਆ ਜਾਂਦੀ ਹੋਊ। ਮੈਂ ਮਰ ਜਾਂ, ਉਹ ਆਉਂਦੀ ਹੈ ਟੱਪ ਟੱਪ ਕਰਦੀ।
ਹਾਏ ਨਾ ਬੇਬੇ, ਤੂੰ ਸਾਰਾ ਦਿਨ ਬਾਜਾਂ ਮਾਰਦੀ ਰਹਿੰਦੀ ਹੈ, ਕੀ ਹੋ ਰਿਹਾ ਤੈਨੂੰ, ਹੈਂ?
ਤੇ ਹੋਰ?
ਟਿਕ ਜਾ ਕਰ ਕਿਸੇ ਵੇਲੇ।
ਨਾ ਹੋਰ ਗੁਆਂਢੀਆਂ ਨੂੰ ਮਾਰਾਂ ਬਾਜਾਂ?
ਗੁਆਂਢੀਆਂ ਨੂੰ ਮਾਰਾਂ ਬਾਜਾਂ, 2 ਮਿੰਟ ਮੈਨੂੰ ਸ਼ਾਂਤੀ ਨਾਲ ਜਿਉਂ ਲਿਆ ਕਰਨ ਦੇ।
ਨਾ ਉੱਤੇ ਕੀ ਕਰਦੀ ਸੀ?
ਖੇਡਾਂ ਪਾਈ ਜਾਂਦੀ ਸੀ, ਰੀਲਾਂ ਬਣਾਉਂਦੀ ਸੀ ਉੱਪਰ ਮੈਂ।
ਨੀ ਨਾ ਬਣਾਇਆ ਕਰ ਰੀਲਾਂ ਨੀ, ਨਾਲ ਤਾਂ ਆਪ ਮਰੇਗੀ, ਨਾਲੇ ਸਾਨੂੰ ਮਰਵਾ ਦੇਗੀ।
ਕਿਉਂ, ਸੋਨੂੰ ਕਾਹਤੋਂ ਮਰਵਾ ਦੂੰ?
ਆ ਕੀ ਕੁਛ ਹੋਈ ਆ, ਖਬਰਾਂ ਆਈਆਂ ਨੇ, ਤੈਨੂੰ ਨਹੀਂ ਪਤਾ ਲੱਗਦਾ?
ਅੱਛਾ, ਉਹ ਕੁੜੀ ਮਾਰਤੀ ਜਿਹੜੀ?
ਹਾਂ, ਪਤਾ ਨਹੀਂ ਤੈਨੂੰ?
ਤੇ ਫਿਰ ਮੈਂ ਕਿਹੜਾ ਉਹਦੇ ਵਾਲੇ ਲੱਛਣ ਕਰਦੀ ਆਂ ਕਿ ਹਾਂ, ਉਹ ਤਾਂ ਅਗਲੀ ਮਾੜੀਆਂ ਵੀਡੀਓ ਬਣਾਉਂਦੀ ਸੀਗੀ, ਤਾਂ ਕਰਕੇ ਮਾਰੀ ਹੈ।
ਆ ਰੀਲਾਂ ਜਿਹੀਆਂ ਬਣਾਇਆ ਨਾ ਕਰ, ਸਾਰਾ ਦਿਨ ਲੱਪੜ ਜੇ ਚੋਂ ਨਿਕਲਦੀ ਨਹੀਂ, ਕੰਮ ਵੀ ਕਰ ਲਿਆ ਕਰ ਘਰ ਦੇ।
ਬੇਬੇ, ਕੰਮ ਕਰਕੇ ਗਈ ਸੀ ਮੈਂ, ਸਾਰੇ ਕੰਮ ਮੈਂ ਕਰਦੀ ਹਾਂ, ਹੋਰ ਕਿਹੜਾ ਗੁਆਂਢੀ ਕਰਕੇ ਜਾਂਦੇ ਨੇ?
ਆ ਤੇਰਾ ਪਿਓ ਤਾਂ ਚਾਹ ਮੰਗਦਾ ਮੰਗਦਾ ਵਗ ਗਿਆ, ਮੈਂ ਚੁੱਪ ਕਰਕੇ ਤੂੰ ਜਾ ਵਗ ਜਾ।
ਲੈ, ਚਾਹ ਨੂੰ ਦੱਸ ਕੀ ਹੋਇਆਗਾ? ਤੁਸੀਂ ਮੈਨੂੰ ਪਹਿਲਾਂ ਕਹਿ ਦਿੰਦੇ, ਨਾਲੇ ਘੁੱਟ ਚਾਹ ਤਾਂ ਤੂੰ ਵੀ ਬਣਾ ਕੇ ਦੇ ਹੀ ਸਕਦੀ ਹੈ ਬੇਬੇ, ਐਂ ਕੀ ਹੁੰਦਾ?
ਮੈਂ ਆਹ ਕੰਮ ਜਿਹਾ ਕਰਕੇ ਹਟੀ ਸੀ ਮਸ਼ੀਨ ਤੇ ਤੇਰੇ ਸਾਹਮਣੇ, ਇੰਨਾ ਨਹੀਂ ਹੁੰਦਾ ਮੈਂ ਕਿਹਾ, ਮੇਰੇ ਲੱਤਾਂ
ਮਸ਼ੀਨ ਤੇ ਕਿਹੜਾ ਤੂੰ ਵਿਆਹ ਵਾਲੇ ਕੱਪੜੇ ਸਿਉਂ ਕੇ ਦਿੱਤੇ ਨੇ ਕਿਸੇ ਦੇ? ਆਪਦੇ ਤੋਪੇ ਲਾਏ ਹੋਣਗੇ ਚਾਰ।
ਅਗਲੇ ਦੀ ਜੇ ਉਹ ਸਮਾਰਿਆ, ਮੈਂ ਤੇਰੇ ਮੂੰਹ ਤੇ ਦੇਖਦੀ ਨਹੀਂ ਵੀ ਇਹ ਕਰੂ ਕਰੂ, ਤੂੰ ਤਾਂ ਕਰਦੀ ਨੀ। ਧੋ ਤਾਂ ਦਿੰਦੀ ਆ ਉਹਨਾਂ ਨੂੰ, ਦੇਖ ਲਿਆ ਕਰ ਵੀ ਉੱਧੜੇ ਪਏ ਨੇ।
ਚੱਲ ਕੋਈ ਨਾ, ਆਪਾਂ ਇੱਕ ਰੀਲ ਬਣਾਈਏ ਬੇਬੇ।
ਤੈਨੂੰ ਮੈਂ ਐ ਕਿਹਾ ਵੀ ਕੋਈ ਕੰਮ ਕਰ ਲੈ ਚੱਜ ਦਾ।
ਚੱਜ ਦਾ ਕੰਮ ਕਿਹੜਾ ਕਰਾਂ? ਕੋਈ ਕੰਮ ਹੀ ਨਹੀਂ ਹੈਗਾ, ਗਰਮੀ ਇੰਨੀ ਪੈਂਦੀ ਆ ਬਾਹਰ ਤਾਂ ਊਂ ਲੋਕ ਦੌਰੇ ਪੈ ਪੈ ਡਿੱਗੀ ਜਾਂਦੇ ਨੇ।
ਕੰਮ ਤਾਂ ਬਥੇਰਾ ਜੀ ਨਹੀਂ ਕਰਨਾ ਹੁੰਦਾ। ਕੱਪੜੇ ਧੋਏ ਪਏ 2 ਦਿਨ ਹੋ ਗਏ, ਪ੍ਰੈਸ ਕੌਣ ਕਰੂਗਾ? ਗੁਆਂਢੀ ਕਰਨਗੇ ਆ ਕੇ?
ਨਾ, ਮੇਰੇ ਵਾਲੇ ਡਾਇਲੋਗ ਚੱਕ ਲਿਓ, ਗੁਆਂਢੀ ਕਰਨਗੇ। ਗੁਆਂਢੀ ਥੋੜੀ ਕਰਕੇ ਜਾਂਦੇ ਤਾਂ ਕੋਈ ਨਾ, ਮੈਂ ਕਰ ਦੂੰਗੀ ਫਿਰ। ਹਾਂ, ਊਈਂ।
ਮੈਂ ਤਾਂ ਇੰਨੇ ਇਕੱਠੇ ਕਰੇ ਨਹੀਂ ਕਦੇ ਭਾਈ, ਹੁਣ ਮੈਂ ਤੇਰੇ ਵੱਲ ਹੀ ਵੇਖਦੀ ਨੇ ਵੀ ਕਰੂਗੀ ਕਰੂਗੀ ਨਾ, ਆਹੀ ਲਈ।
ਚੱਲ ਕੋਈ ਨਾ, ਤੂੰ ਇਹ ਤਾਂ ਛੱਡ ਖਹਿੜਾ, ਤੂੰ ਮੈਨੂੰ ਐ ਦੱਸ, ਬਾਪੂ ਕਿੱਥੇ ਆ?
ਉਹ ਤਾਂ ਐ ਆਂਦਾ ਸੀਗਾ, ਕਹਿੰਦਾ ਮੈਨੂੰ, ਕਹਿੰਦਾ ਵੀ ਮੌਸਮ ਵਧੀਆ, ਤੂੰ ਨਾਲ ਚੱਲ ਬਾਜ਼ਾਰ ਚ ਕੁਛ ਖਾ ਪੀ ਆਈ। ਮੈਂ ਐਡੀ ਹੋਰ ਦੇਖ ਲੈ, ਮੈਂ ਕਿਹਾ ਐਡੀ ਉਮਰ ਹੋ ਗਈ, ਮੈਂ ਕਦੇ ਰੇਹੜੀਆਂ ਤੇ ਖੜ ਖੜ ਖਾਧਾ ਨਹੀਂ।
ਤੈਨੂੰ ਕਹਿਤਾ ਕੱਲੇ ਬਾਪੂ
ਜੇ ਤੂੰ ਲਿਆਉਣਾ ਹੀ ਹੈ, ਤੂੰ ਖਾ ਆ, ਘਰੇ ਲਿਆ ਦੀ, ਅਸੀਂ ਦੋਨੇ ਜਣੇ ਘਰੇ ਬਹਿ ਗਏ।
ਬੇਬੇ, ਮੈਂ ਤੈਨੂੰ ਇੱਕ ਗੱਲ ਦੱਸਾਂ ਹੈ?
ਹਾਂ।
ਤੂੰ ਤਾਂ ਹੀ ਤਾਂ ਨਾ ਤੈਨੂੰ ਪਤਾ ਨਹੀਂ ਹੈਗਾ ਕਾਸੇ ਦਾ ਹੈ। ਬਾਪੂ ਤਾਂ ਥੋੜਾ ਬਹੁਤਾ ਅੱਜ ਦੇ ਜ਼ਮਾਨੇ ਨੂੰ ਜਾਣਦਾ, ਤੂੰ ਤਾਂ ਨਾ ਹਜੇ ਉਹ ਪਿਛਲੇ ਪਤਾ ਨਹੀਂ ਕਿਹੜੇ 84 ਵਾਲੇ ਦੰਗੇ ਫੰਗੇ ਵੇਲਿਆਂ ਦੀ ਉਦੋਂ ਦੀ ਲੱਗਦੀ ਹੈਗੀ। ਉਹ ਕੰਪਨੀ ਦੇ ਸਾਰੇ ਜਿਹੜੇ ਤੇਰੇ ਹਾਣ ਦੇ ਸੀ ਉਹ ਖਤਮ ਹੋ ਗਏ, ਉਹ ਕੰਪਨੀ ਹੀ ਖਤਮ ਹੋ ਗਈ ਹੁਣ ਤਾਂ।
ਕੰਪਨੀ ਉਹ ਖਤਮ ਹੋ ਗਈ, ਹਜੇ ਕੰਪਨੀ ਪਈ ਐ। ਤੇ ਨਾਲੇ ਉਹ ਤਾਂ ਟਾਈਮ ਨਾ ਬਾਹਲਾ ਵਧੀਆ ਸੀ ਪੁੱਤ। ਕਮਲੀ ਐ ਤੂੰ ਤਾਂ, ਜਿਹੜਾ ਉਹ ਕਹਿੰਦੀ ਵੀ ਉਹ ਉਦੋਂ ਦੀ ਐ ਤੂੰ। ਮੈਂ ਉਦੋਂ ਦੀ ਆ, ਪਰ ਬਾਹਲਾ ਵਧੀਆ ਟਾਈਮ ਸੀ ਉਹ ਤਾਂ।
ਆਹੋ, ਟਾਈਮ ਸੀ, ਕੀ ਟਾਈਮ ਸੀਗਾ
ਹੁਣ ਤਾਂ ਕਲਯੁਗ ਦਾ ਜ਼ੋਰ ਐ।
ਕਲਯੁਗ ਦਾ, ਕਲਯੁਗ ਵੀ ਤਾਂ ਲੋਕ ਹੀ ਬਣਾਉਂਦੇ ਨੇ ਨਾ ਬੇਬੇ। ਹੁਣ ਨਵੇਂ ਜ਼ਮਾਨੇ ਦੇ ਤਾਂ ਹੁਣ ਨਵਿਆਂ ਵਰਗੇ ਹੀ ਹੋਣਗੇ। ਹੁਣ ਉਹੀ ਗੱਲ, ਤੂੰ ਤਾਂ ਐ ਕਹਿੰਦੀ ਆ ਵੀ ਜਿਵੇਂ ਅਸੀਂ ਸੀ ਪਹਿਲਾਂ ਕੋਈ ਜਾਣਦੀਆਂ ਨਹੀਂ ਸੀ, ਜਮਾ ਬੁੱਧੂ ਲੋਕ ਸੀਗੇ ਪਹਿਲਾਂ ਵਾਲੇ, ਕੋਈ ਪਤਾ ਨਹੀਂ ਸੀ ਕਾਸੇ ਦਾ, ਫੋਟੋ ਕਿਵੇਂ ਖਿਚਾਉਣੀ ਆ, ਕਿਵੇਂ ਕੁਛ ਖਾਣਾ ਪੀਣਾ ਗਾ, ਕਾਸੇ ਦਾ ਪਤਾ ਨਹੀਂ ਸੀਗਾ।
ਫੋਟੋ ਦੀ ਤਾਂ ਐਡੀ ਗੱਲ ਚੱਕ ਲੈਂਦੇ ਸੀ ਵੀ ਦੋਨੇ ਜੀ ਵਿਆਹ ਤੋਂ ਬਾਅਦ ਫੋਟੋ ਕਰਾ ਲਈ, ਇੰਨੀ ਚਰਚਾ ਹੁੰਦੀ ਸੀ ਇਸ ਗੱਲ ਦੀ ਤਾਂ। ਹੁਣ ਤਾਂ ਦੇਖ ਲੈ ਕੀ ਕੁਛ ਹੁੰਦਾ ਫੋਟੋਆਂ 'ਚ, ਹਨਾ? ਅੱਗੇ ਨਹੀਂ ਸੀਗਾ।
ਇਹ ਪਹਿਲਾਂ ਵਾਲਾ ਮਟੀਰੀਅਲ ਆ ਨਾ ਜਿਹੜਾ, ਹੌਲੀ ਹੌਲੀ ਖਤਮ ਹੋਊਗਾ।
ਆ ਦੇਖ, ਸਹੁਰੇ ਨੇ ਤੇਰੇ ਨੇ ਵਿਆਹ ਕਰਾ ਕੇ ਆਏ ਸੀ ਤੇ ਆਪਦੀ ਫੋਟੋ ਉਹ ਵੀ ਲਾਈ, ਤੇ ਮੇਰੀ ਨਹੀਂ ਕਰਾ ਸਕਦਾ ਸੀ? ਕੱਲਾ ਲਹਾ ਕੇ ਆਇਆ।
ਲੈ, ਅੱਗੇ ਕੱਲਾ ਲਹਾ ਕੇ ਆਇਆਗਾ। ਫਿਰ ਹੁਣ ਤਾਂ ਨਹੀਂ ਕੁਛ ਹੁੰਦਾ, ਹੁਣ ਤੁਸੀਂ ਲਹਿੰਗਾ ਲੂੰਗਾ ਪਾ ਕੇ ਕੰਪਿਊਟਰ ਤੇ ਬਣਾ ਦਿੰਦੇ ਨੇ। ਮੈਂ ਬਣਵਾ ਕੇ ਲਿਆਵਾਂ ਤੁਹਾਡੀ ਫੋਟੋ?
ਮੈਥੋਂ ਹੋਰ ਨਾ ਖਾ ਲਈ, ਬੋਲਦੀ ਦੇਖ ਕਿਵੇਂ ਐ।
ਚੱਲ ਚੰਗਾ, ਮੈਂ ਤਾਂ ਉਹ ਕਰਦੀ ਆਂਗੀ।
ਸੰਗ ਨਹੀਂ ਕਰਨੀ ਆਉਂਦੀ ਮੰਨਦੀ।
ਚੰਗਾ, ਜਦੋਂ ਬਾਪੂ ਆ ਕੇ ਚੀਜ਼ੀ ਲਿਆਊਗਾ, ਵਿੱਚ ਕਹਿਤਾ ਸੀ।
ਲੈ ਕੇ ਆਊਗਾ, ਹਾਂ, ਗੋਲ ਗੱਪੇ ਮੰਗਾਏ।
ਗੋਲ ਗੱਪੇ ਵੀ ਮੈਂ ਖਾਵੇਂਗੀ, ਫੁੱਟ ਜਾਂਦੇ ਨੇ ਉਹ ਮੂੰਹ 'ਚ ਜਾ ਕੇ।
ਫੁੱਟਣੇ ਕਿਉਂ ਰੇ, ਰੋਟੀ ਵੀ ਤਾਂ ਚੱਬ ਕੇ ਖਾਂਦੇ ਆ।
ਚੱਲ ਚੰਗਾ, ਮੈਂ ਤਾਂ ਉਹ ਬਣਾਉਣੀ ਆ, ਸਕੈਚ ਬਣਾ ਕੇ ਪੀਣੀ ਆ ਮੈਂ ਤਾਂ।
ਸਕੈਚ? ਮੈਂ ਤਾਂ ਚਾਹ ਨੂੰ ਜੀ ਕਰੀ।
ਬਣਾ ਦੇਣੀ ਤੇਰੇ ਵਾਸਤੇ ਚਾਹ।
ਕਰੂਗੀ ਤਾਂ ਆਪਦੀ ਮਰਜ਼ੀ। ਚੱਲ ਜਿਹੜਾ ਕੁਝ ਬਣਾਊਗੀ, ਬੈਠੀ ਨੂੰ ਮਿਲੂਗਾ, ਪੀ ਲੂੰਗੀ, ਮੈਨੂੰ ਕੀ ਹੈ, ਬਣਾਊਗੀ ਤਾਂ ਆਪ ਹੀ।
ਪੁੱਛਦੀ ਆ ਜਾ ਕੇ ਕੀ ਹਾਲ ਆ ਬਹੂ ਦਾ। ਜ਼ਿਆਦਾ ਚੱਕਵੀਂ ਜੀ ਹੈ ਨਾ, ਲੈਣੀ ਆ ਖਬਰ ਸਾਰ। ਲੈ, ਉਹ ਬੈਠੀ ਆ। ਚੱਲ, ਕਿੰਨੇ ਦਿਨ ਹੋ ਗਏ ਸੀ ਆਈ ਨਹੀਂ ਸੀ। ਤੇ ਖਾਂਦਾ ਢਿੱਡ 'ਚ ਗੋਲਾ ਬਣ ਜਾਂਦਾ ਹੈਗਾ। ਕੀ ਕਰਾਂ, ਅੱਜ ਸਾਰੀਆਂ ਗੱਲਾਂ ਕਰਕੇ ਆਊਂ, ਢਿੱਡ ਹੌਲਾ ਕਰਕੇ ਆਊਂ।
ਉੱਠ ਕੇ ਤਾਂ ਵਗ ਗਈ ਤੂੰ, ਐ ਨੀ ਵੀ ਆ ਸਰਾਣੇ ਸਰੂਣੇ ਜੇ ਲੋਟ ਕਰ ਦਿਆਂ, ਕੋਈ ਢੰਗ ਦਾ ਕਰ ਦਿਆਂ ਇਹਨੂੰ ਨਾ ਕਹੇ ਤੋਂ ਮੂੰਹ ਐਡਾ ਸਜਾ ਲੈਂਦੀ ਹੈ ਫਿਰ, ਜਿਵੇਂ ਫਰੈਂਡ ਲੜੀ ਹੁੰਦੀ ਹੈ।
ਕੁੜੇ ਚਾਚੀ।
ਅੱਛਾ, ਕਹਿ ਲੋ, ਆ ਜਾ, ਆ ਜਾ। ਹੋਰ ਕਿਵੇਂ?
ਮੈਂ ਤਾਂ ਵਧੀਆ, ਤੂੰ ਦੱਸ ਕੀ ਕਰੀ ਜਾਂਦੀ ਸੀ?
ਬਸ ਆਹੀ ਗੱਲ ਹੈਗੀ ਚਮਕੋ ਦੀ, ਵੀ ਲੀੜੇ ਤੇ ਲੋਟ ਕਰਦਾ, ਉੱਠ ਕੇ ਤਾਂ ਬਾਗੀ, ਉੱਪਰ ਬਾਗੀ ਤੇ ਆਹ ਤਾਂ ਲੋਟ ਕਰ ਦਿੰਦੀ, ਤੇ ਮੈਂ ਕਰੀ ਜਦ ਜਦ ਲੋਟ ਹੋਰ ਤਾਂ ਕੀ।
ਬਸ ਕੱਲਾ ਮੂੰਹ ਨਾ ਕਹਿੰਦੇ ਹੁੰਦੇ ਆ, ਕੋਚਣਾ ਜਾਣਦੀ ਹੈ ਤੇਰੀ ਨੂੰਹ ਤਾਂ, ਫਿਰ ਆਖੇਗੀ ਮੈਥੋਂ ਤਾਂ ਕਹੇ ਬਿਨਾਂ ਰਿਹਾ ਨਹੀਂ ਜਾਂਦਾਗਾ।
ਬਸ ਉਹ ਤਾਂ ਤੁਹਾਨੂੰ ਦਿਖਦਾ ਹੀ ਹੈ ਨਾ, ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਨਾ ਨਹੀਂ ਚਾਚੀ, ਹੈ ਨਹੀਂ ਕੰਮ ਦੀ। ਹੁਣ ਤਾਂ ਹਾਂ ਬਾਗੀ ਹੈ।
ਹੋਰ ਨਹਾ ਧੋ ਕੇ ਉੱਪਰ ਬਾਗੀ ਵੀ ਤੂੰ ਆ ਕੱਪੜੇ ਲੀੜੇ ਤਾਂ ਲੋਟ ਕਰ ਜਾ, ਆਏ ਗਏ ਦਾ ਘਰ ਹੈ।
ਅਸਲ ਵਿੱਚ ਮੁੰਡੇ ਦਾ ਡਰ ਹੁੰਦਾ, ਮੁੰਡਾ ਤੁਹਾਡਾ ਇੱਥੇ ਹੈ ਨਹੀਂਗਾ।
ਹਾਂ।
ਸੋ ਉੱਥੋਂ ਡਰਦੀ ਹੈ ਨਹੀਂ ਇਹ।
ਨਾ ਨਾ, ਮੈਂ ਤੇਰੇ ਬੜੇ ਮਾੜੀ ਜਿਹੀ ਗੱਲ ਕਹਦੇ ਨਾ, ਸੌ ਸੁਣਾਉਂਦੀ ਮੈਨੂੰ।
ਖਿੱਚੀ ਰੱਖਿਆ ਕਰ ਨਾ ਤੂੰ।
ਸਾਰਾ ਦਿਨ ਉਹ ਲੱਪੜ ਜਿਹਾ ਲੈ ਕੇ ਆਏ ਰੀਲਾਂ ਬਣਾਉਂਦੀ ਹੈ, ਰੀਲਾਂ।
ਸਾਡੇ ਤਾਂ ਕੋਈ ਨਹੀਂ ਚੱਕਣ ਦਿੰਦੇ ਮੁੰਡੇ ਫੋਨ ਜਾਂ ਇੰਨਾ।
ਇਹ ਹੱਥ ਚੋਂ ਛੱਡਦੀ ਨਹੀਂ।
ਤੇ ਫਿਰ ਫੜ ਕੇ ਰੱਖ ਲਾ ਪਰਾਂ।
ਫਿਰ ਮੁੰਡਾ ਨਹੀਂ ਹੈਗਾ ਘਰੇ, ਐਂ ਕਹੂਗਾ ਮੈਂ ਮਾਂ ਤੈਨੂੰ ਕੀ ਲੋੜ ਸੀਗੀ ਫੋਨ ਫੜਨ ਦੀ।
ਮੈਂ ਤੁਹਾਡੇ ਮੁੰਡੇ ਦਾ ਫੋਨ ਮੇਰੇ ਕੋਲ ਹੋ ਗਿਆ ਨੰਬਰ ਜਾਂ ਮੈਂ ਤਾਂ ਚੱਕ ਕੇ ਫੋਨ ਕਰਦਾ ਵੀ ਭਾਈ ਇਹਨੂੰ ਸਮਝਾ ਲਾ।
ਚੱਲ ਗੱਲ ਵੱਧ ਜਾਂਦੀ ਮਾੜੇ ਮਾੜੇ ਨਾਲ।
ਹਾਂ, ਇਹ ਤਾਂ ਠੀਕ ਆ।
ਚੱਲ ਉਹ ਤਾਂ ਛੱਡ, ਤੂੰ ਕਿਵੇਂ ਆਈ ਸੀ ਆ ਕੌਲੀ ਜੀ ਕਿਵੇਂ?
ਨਹੀਂ ਬਸ ਮੈਂ ਤਾਂ ਅੱਜ ਨਾ ਖੰਡ ਮੁੱਕੀ ਪਈ ਹੈ, ਭੁੱਲ ਗਈ। ਮੈਂ ਕਿਹਾ ਚਾਹ ਪੀਣ ਨੂੰ ਜੀ ਕਰਦਾ ਸੀਗਾ, ਜਦੋਂ ਦੇਖਿਆ ਜਾਏ ਖਾਂ ਦਾ ਡੱਬਾ ਖਾਲੀ ਪਿਆ।
ਲੈ ਚਾਹ ਤਾਂ ਬੜਾ ਮੈਂ ਇੱਥੇ ਹੀ ਬਣਾ ਲੈਂਦੇ ਆਪਾਂ।
ਨਾ ਨਾ, ਕੋਈ ਨਾ।
ਹੈਂ?
ਫਿਰ ਐਵੇਂ ਉਹ ਆਖੂਗੀ ਲੈ ਚਾਹ ਧਰ ਲਈ, ਦੁੱਧ ਸੁਣਾਈਆਂ ਕਰੂਗੀ ਜਦੋਂ ਆ ਗਈ।
ਆਏ ਕਿਵੇਂ, ਮੈਂ ਬੈਠੀ ਹਾਂ ਜਿਉਂਦੀ, ਆਏ ਕਿਵੇਂ ਕਹੂਗੀ ਉਹ?
ਹਾਂ, ਤੇ ਸੱਚ ਤੈਨੂੰ ਪਤਾ ਹੈਗਾ ਆਹ ਕਿੰਨੀ ਖਬਰ ਚੱਲੀ ਜਾਂਦੀ ਹੈ, ਉਹ ਮਾਰਤਾ।
ਆਹ ਹੋਰ ਹੋਰ ਕੁੜੀ ਮਾਰਤੀ ਭਾਈ, ਉਹ ਰੀਲਾਂ ਹੀ ਇਹੋ ਜਿਹੀਆਂ ਬਣਾਉਂਦੀ ਸੀ, ਜਮਾਂ ਦਾ ਆਪਦਾ ਪਿੰਡਾ ਦਿਖਾਈ ਜਾਂਦੀ, ਮੋਢੇ ਲੰਬੇ, ਗਲ ਐਡਾ, ਤੇ ਇੱਥੇ ਉਹਦੇ ਹੋਰ ਹੀ ਗੁਲਾਬ ਦਾ ਫੁੱਲ ਜਿਹਾ ਟਿਲਕ ਜਿਹਾ ਮੂੰਹ ਹੈ।
ਹਾਏ, ਹਾਂ, ਤੇ ਮੈਂ ਤਾਂ ਤੈਨੂੰ ਹੋਰ ਵੀ ਸੁਣਿਆ, ਹੋਰ ਵੀ 5-10 ਜਾਣੇ ਡਰ ਕੇ ਕਹਿੰਦੇ ਇਹ ਤਾਂ।
ਡਰਨਗੀਆਂ ਕੁੜੀਆਂ, ਡਰਨਗੀਆਂ ਹੁਣ।
ਹਾਂ ਹਾਂ, ਤੇ ਆ ਤੇ ਨੂੰਹ ਤਾਂ ਆਪ ਉਹ ਬਣਾਉਂਦੀ ਰਹਿੰਦੀ ਹੈਗੀ ਆਹ ਵੀਡੀਓ ਜੀ।
ਰੀਲਾਂ ਬਣਾਉਂਦੀ ਐ, ਵੀਡੀਓ। ਮੈਂ ਇਹ ਤਾਂ ਕਹਿਣੀ ਆ ਵੀ ਨਾਲੇ ਤਾਂ ਮਰੇਗੀ ਨਾਲੇ ਮਰਵਾਏਗੀ, ਛੱਡ ਦੇ ਇਹਦਾ ਖਹਿੜਾ।
ਹਾਂ, ਇਹਨੂੰ ਜੈ ਵੱਡੀ ਨੂੰ ਕਹਦੇ ਸਿਰ ਢੱਕ ਲਿਆ ਕਰ,
ਹਾਂ, ਸਹੀ ਗੱਲ ਹੈ।
ਆ ਬੋਦਾ ਜਿਹਾ ਦਿਖਾਉਂਦੀ ਰਹਿੰਦੀ ਐ।
ਹੂੰ।
ਮੈਨੂੰ ਤਾਂ ਚੰਗੀ ਨੀ ਲੱਗਦੀ ਭਾਈ।
ਉਹ ਆਏ ਐ, ਇੰਨਾ ਸ਼ੁਕਰ ਵੀ ਬਾਹਰ ਨਹੀਂ ਜਾਂਦੀ ਐ, ਬਾਹਰ ਜੋ ਜਾਂਦੀ ਚੁੰਨੀ ਲੈ ਕੇ ਜਾਂਦੀ ਐ।
ਸੁਣ ਨਾ ਲਵੇ, ਆਖੂਗੀ ਕੌਣ ਆਈ ਬੈਠੀ ਹੈਗੀ।
ਹੁਣ ਪੁੱਛੂ ਤਾਂ ਸਹੀ ਆ ਕੇ, ਵੀ ਐਂ ਆਖੂਗੀ ਕੈਲੋ ਚਾਚੀ ਚੁਗਲੀਆਂ ਕਰਨੀ ਆਉਂਦੀ ਹੁੰਦੀ ਐ।
ਹਾਂ, ਤੇ ਹੋਰ ਤੇ ਉਹ ਕਿੱਧਰ ਗਿਆ ਮੇਰਾ ਚਾਚਾ?
ਉਹ ਤਾਂ ਬਾਜ਼ਾਰ ਲੈਣ ਗਿਆ, ਮੈਨੂੰ ਆਂਹਦਾ ਸੀ ਕਿ ਤੂੰ ਚੱਲ ਮੇਰੇ ਨਾਲ, ਕਿੰਨਾ ਚਿਰ ਹੋ ਗਿਆ ਵਿਆਹ ਨੂੰ ਕਦੇ ਨਾਲ ਨਹੀਂ ਗਈ, ਕੁਛ ਖਾ ਪੀ ਆਈਏ।
ਮੈਂ ਮਰ ਜਾ।
ਜਾਏ ਖਾਣੇ ਜਾਂ ਖਾਣਿਆ, ਮੈਂ ਜਵਾਨੀ ਪਹਿਲੇ ਤਾਂ ਗਈ ਨੀ ਤੇਰੇ ਨਾਲ ਖਾਣ, ਹੁਣ ਮੈਂ ਖਾਣ ਜਾਊਂ ਇਹੋ ਜਿਹੀ ਉਮਰ 'ਚ।
ਨਹੀਂ ਚਾਚੀ, ਹਾਸੀ ਵਾਲੀ ਗੱਲ ਆ, ਤੇਰਾ ਮੋਹ ਬਾਹਲਾ ਕਰਦਾ ਹੈ।
ਮੋਹ ਕਰਦਾ ਹੈ।
ਸੱਚੀ।
ਮੈਨੂੰ ਨਹੀਂ ਅੜੀਏ, ਮੈਨੂੰ ਤਾਂ ਸੰਗ ਆਉਂਦੀ ਆ, ਉਹ ਤਾਂ ਬੰਦੇ ਦਾ ਬੇਸ਼ਰਮ ਹੁੰਦੇ ਸੱਚੀ ਦਾ।
ਚੱਲ ਕੋਈ ਨਹੀਂ, ਦੇਖ ਲੈ, ਸਾਡੇ ਤਾਂ ਜਮੀ ਜੈ ਵੱਡੇ ਇਹੋ ਜਿਹੇ ਨੇ, ਐ ਤਾਂ ਹੈ ਨਹੀਂ ਕਿ ਵੀ ਕੋਈ ਚੱਜ ਦੀ ਚੀਜ਼ ਲਿਆ ਦੇਣ, ਮੱਚਦੇ ਨੇ ਬਾਹਲੇ। ਅੱਜ ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਹੈ ਤੇਰੇ ਆਈ ਤੋਂ।
ਤਾਂ ਘਰੇ ਲਿਆ ਦੇ। ਮੈਂ ਕਿਹਾ ਘਰੇ ਲਿਆਉਣਾ ਹੁੰਦਾ ਹੈ।
ਹਾਂ।
ਮੈਂ ਕਿਹਾ ਮੈਂ ਕਦੇ ਰੇਹੜੀ ਤੇ ਖੜ ਕੇ ਚੀਜ਼ ਖਾਧੀ ਨਹੀਂ ਹੁਣ ਤੱਕ ਤੇ ਨਾ ਮੈਂ ਖਾਵਾਂ। ਘਰੇ ਲਿਆ ਦੀਂ, ਨਾਲੇ ਤਾਂ ਉਹ Shamko ਖਾਊਗੀ ਤੇ ਨਾਲੇ ਮੈਂ ਖਾ ਲੂੰਗੀ। ਹੋਰ ਦੱਸ।
ਹਾਂ, ਸੱਚੀ ਗੱਲ ਹੈ।
ਹਨਾ?
ਫਿਰ ਹੁਣ ਤੂੰ ਐ ਕਰੀਂ, ਖੰਡ ਤੂੰ ਲਿਆ ਕੇ ਦੇਵੇਂਗੀ?
ਮੈਂ ਲਿਆ ਕੇ ਦੇਊਂਗੀ, ਮੈਂ ਲਿਆ ਕੇ ਮੈਂ ਆਂਹਦੀ ਸੀ ਵੀ ਚਾਹ ਹੀ ਨਾ ਉਹਨੇ ਬਣਾ ਲਈ।
ਲੈ ਫੜ। ਆਹੋ। ਨਹੀਂ, ਨਾ ਨਾ, ਬਸ ਚਾਹ ਨੂੰ ਤਾਂ ਕੀ ਹੈਗਾ। ਨਾ ਜਦੋਂ ਆਈ ਨਾ, ਮੇਰੀ ਗੱਲ ਸੁਣ ਲੈ, ਇਹਨੂੰ ਸਮਝਾ ਦੇ ਤੇ ਆ ਖੰਡ ਬਾਰੇ ਨਾ ਦੱਸੀ, ਹੋਰ ਮੱਚੂਗੀ ਮੇਰੇ ਤੇ।
ਨਾ ਨਾ, ਮੈਂ ਕਾਹਨੂੰ ਦੱਸ।
ਸੋਚ ਕੇ ਜਿਵੇਂ ਤੈਥੋਂ ਲੈ ਕੇ ਗਈ ਆ ਨਾ ਮੈਂ, ਉਵੇਂ ਹੀ ਫੜਾ ਜੂੰਗੀ।
ਮੈਂ ਤਾਂ ਆਪ ਕਹੂੰਗੀ। ਚੰਗਾ।
ਹਾਂ। ਚੱਲ, ਹੋਰ ਇਹ ਤਾਂ ਵਾਲੀ ਹੋ ਗਈ। ਇਹ ਤਾਂ ਦੋਨੇ ਹੁਸ਼ਿਆਰ ਨੇ, ਸੱਸ ਕਿਹੜਾ ਘੱਟ ਹੈਗੀ। ਚੱਲ ਕੁਛ ਨਹੀਂ ਹੁੰਦਾ, ਪੱਤੇ ਮਾਰ ਕੇ ਲੈ ਜਾ ਇਹਨਾਂ ਤੋਂ। ਚੱਲ, ਉੱਧਰ ਦੀ ਉੱਧਰ ਫੜ ਕੇ ਲੈ ਜੂੰਗੀ, ਜਾਵਾਂ। ਐਵੇਂ ਬਾਹਲਾ ਟਾਈਮ ਕੀ ਕਰਨਾ, ਚਾਹ ਦੀ ਘੁੱਟ ਪੀਊਂਗੀ।
ਕੈਲੋ ਵੀ ਬਾਹਲੀ ਹੁਸ਼ਿਆਰ ਹੈ ਬਈ, ਨਾਲੇ ਤਾਂ ਗੱਲ ਕਹੇਗੀ, ਨਾਲੇ ਉਹ ਮੇਰਾ ਨਾਮ ਨਾ ਲਈ। ਕਿੱਡੀ ਹੁਸ਼ਿਆਰ ਹੈਗੀ।
ਕੀ ਹੋ ਗਿਆ ਬੇਬੇ? ਮੇਰਾ ਪੈਰ ਚਾਲ ਸੁਣ ਕੇ ਤੂੰ ਚੁੱਪ ਕਰ ਗਈ ਹੈ।
ਨਾ ਨਾ, ਚੁੱਪ ਕਾਹਤੋਂ ਕਰ ਗਈ?
ਕੀ ਹੋ ਗਿਆ?
ਉਹ ਆਈ ਸੀ।
ਮੈਨੂੰ ਲੱਗ ਗਿਆ ਪਤਾ, ਉਹ ਆਈ ਸੀ ਚੁਗਲਖੋਰ।
ਨਾ, ਇਹ ਕਾਹਤੋਂ ਕਰ, ਤੇਰੀ ਚੁਗਲੀ ਕੋਈ ਨਹੀਂ ਕਰੀ।
ਤੇ ਹੋਰ ਕਰਨ ਕੀ ਆਉਂਦੀ ਆ ਉਹ? ਸਾਰੇ ਘਰਾਂ 'ਚ ਤਾਂ ਅੱਗ ਲਾਉਂਦੀ ਰਹਿੰਦੀ ਹੈਗੀ।
ਨਾ ਨਾ, ਚਾਚੀ ਆਈ ਸੀ ਤੇਰੀ, ਕੈਲੋ।
ਹਾਂ, ਚਾਚੀ ਕੈਲੋ ਚੁਗਲਖੋਰ ਆ, ਮੈਂ ਤਾਂ ਉਹਦਾ ਨਾਂ ਚੁਗਲਖੋਰ ਹੀ ਰੱਖਿਆ ਹੋਇਆ ਹੈਗਾ।
ਲੈ ਕੁੜੇ, ਐਂ ਕਾਹਤੋਂ ਕਰਦੀ ਐ? ਫਿਰ ਵੀ ਤੇਥੋਂ ਵੱਡੀ ਐ।
ਕੀ ਕਹਿੰਦੀ ਸੀਗੀ ਫਿਰ? ਵੱਡੀ ਹੈਗੀ ਫਿਰ
ਉਹ ਤਾਂ ਐਂ ਪੁੱਛਦੀ ਸੀਗੀ, ਕਹਿੰਦੀ ਕਿ ਸੋਨੀ ਨਹੀਂ ਦੀ, ਮੈਂ ਕਿਹਾ ਉਹ ਤਾਂ ਉੱਤੇ ਹੈਗੀ। ਕਹਿੰਦੀ ਉਹ ਤਾਂ ਬਸ ਰੀਲਾਂ ਜਿਹੀਆਂ ਬਣਾਈ ਜਾਂਦੀ ਉਹ।
ਅਰੇ ਕਿਉਂ, ਮੈਨੂੰ ਪਤਾ ਸੀ ਨਾ ਵੀ ਉਹ ਇਹੋ ਜਿਹਾ ਕੁਛ ਹੀ ਕਹਿਣ ਆਉਂਦੀ ਹੁੰਦੀ ਹੈਗੀ। ਉਹਨੂੰ ਪਤਾ ਨਹੀਂ ਕਾਹਤੋਂ ਮਚੇਵਾਂ ਹੋਇਆ ਰਹਿੰਦਾ ਮੇਰਾ।
ਉਹ ਦੇਖ ਲੈਂਦੀ ਐ ਵੀ ਕੋਠੇ ਤੇ ਚੜ੍ਹੀ ਫਿਰਦੀ ਐ, ਹੋਰ ਤਾਂ ਕੋਈ ਕੰਮ ਨਹੀਂ ਉਹਨੂੰ।
ਹਾਂ, ਬਸ ਹੁਣ ਮੈਂ ਤਾਂ ਖੜੀ ਸੀ, ਉਹਨੇ ਮੈਨੂੰ ਹੀ ਦੇਖ ਕੇ, ਮੈਨੂੰ ਪਹਿਲਾਂ ਪਤਾ ਸੀ, ਮੈਂ ਵੀ ਤਾਂ ਹੀ ਚੈੱਕ ਕਰਨ ਆਈ ਸੀ ਵੀ ਇੱਥੇ ਹੀ ਆਈ ਉਹ।
ਹਾਂ ਹਾਂ, ਹੋਰ ਹੁਣ ਕਹਿੰਦੀ ਇਹ ਉੱਥੇ ਰੀਲਾਂ ਜਿਹੀਆਂ ਬਣਾਈ ਜਾਂਦੀ ਹੋਣੀ, ਹੋਰ ਕੀ।
ਆਹ ਰੀਲਾਂ ਜਿਹੀਆਂ ਬਣਾ ਨਾ, ਉਹ ਆਪ ਬਣਾਉਂਦੀ ਨਹੀਂ ਹੈਗੀ।
ਪਤਾ ਨਹੀਂ ਮੈਨੂੰ ਤਾਂ, ਬਣਾਉਂਦੀ ਆ ਵੀ।
ਲੈ, ਸਭ ਕੁਝ ਕਰਦੀਆਂ ਹੁੰਦੀਆਂ ਨੇ, ਆਪਦੀਆਂ ਕੱਸ 'ਚ ਹੁੰਦੀਆਂ ਨੇ, ਦੂਜਿਆਂ ਦੀਆਂ ਹੱਥ 'ਚ ਹੁੰਦੀਆਂ ਨੇ।
ਇਹ ਵੀ ਗੱਲ ਪੱਕੀ ਹੈ।
ਬੇਬੇ, ਤੂੰ ਨਾ ਕਿਸੇ ਦੇ ਮਗਰ ਨਾ ਲੱਗਿਆ ਕਰ, ਕਿਸੇ ਦੇ ਮਗਰ ਲੱਗ ਕੇ ਤੂੰ ਮੇਰੇ ਨਾਲ ਜੱਫ ਪਾ ਲੈਣੀ ਹੁੰਦੀ ਹੈ।
ਮੈਂ ਨਹੀਂ ਮਗਰ ਮਗਰ ਲੱਗਦੀ, ਮੈਂ ਤੈਨੂੰ ਐਂ ਕਹਿੰਦੀ ਹਾਂ, ਨਾਲੇ ਸੱਚ, ਜਦੋਂ ਤੇਰਾ ਪਾਪਾ ਆਉਂਦਾ ਨਾ ਘਰੇ, ਚੁੰਨੀ ਲੈ ਲਿਆ ਕਰ ਸਿਰ ਤੇ।
ਹਾਂ। ਲੈ, ਫੇਰ ਕੀ ਹੋ ਗਿਆ? ਪਾਪਾ ਪਾਪਾ ਗਾ ਨਾ ਉਹ, ਤੇ ਮੈਂ ਉਹਦੀ ਧੀ ਲੱਗਦੀ ਆ, ਠੀਕ ਹੈ? ਮੈਨੂੰ ਉਹਨਾਂ ਨੇ ਕਦੇ ਨੂੰਹ ਸਮਝਿਆ ਹੀ ਨਹੀਂ ਹੈਗਾ।
ਨਹੀਂ, ਫੇਰ ਵੀ ਮਾੜੀ ਮੋਟੀ ਸਿਰ ਤੇ ਕਦੇ ਤਾਂ ਢੱਕ ਲਿਆ ਕਰ, ਨੰਗਾ ਹੀ ਨਹੀਂ ਫਿਰਦੀ ਝੱਟ।
ਕੋਈ ਨਾ ਬੇਬੇ, ਤੂੰ ਐ ਨਾ ਕਰਿਆ ਕਰ, ਮੈਨੂੰ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਮੇਰਾ ਇਹ ਸਹੁਰਾ ਪਰਿਵਾਰ ਆ। ਮੈਂ ਤਾਂ ਐਂ ਫਿਰਦੀ ਰਹਿੰਦੀ ਹਾਂ ਜਿਵੇਂ ਮੇਰੇ ਪੇਕੇ ਹੁੰਦੇ ਨੇ। ਜੇ ਮੈਂ ਊਂ ਕੋਈ ਗਲਤ ਆ, ਫੇਰ ਤੁਸੀਂ ਮੈਨੂੰ ਕਹਿ ਸਕਦੇ ਹੋ।
ਨਹੀਂ ਨਹੀਂ, ਗਲਤ ਵਾਲੀ ਗੱਲ ਨਹੀਂ ਬਈ, ਸਾਡੇ ਤਾਂ ਅੱਗੇ ਬਾਹਲੀ ਹੁੰਦੀ ਵਿਚਾਰ ਇਸ ਗੱਲ ਦੀ, ਅੱਗੇ ਤਾਂ ਪੱਲੇ ਕਰਦੀ ਹੁੰਦੀ ਸੀ ਤਾਂ।
ਓਹੋ, ਹੁਣ ਕਿਹੜੀਆਂ ਬੱਲੇ ਕਰਦੇ ਨੇ? ਮੈਨੂੰ ਤਾਂ ਲੱਗਦਾ ਜੇ ਮੈਂ ਐਂ ਮੂੰਹ ਜਿਹਾ ਲੁਕੋ ਲਿਆ, ਮੈਨੂੰ ਨਹੀਂ ਪਤਾ ਇਹ 10 ਵਾਰੀ ਡਿੱਗੂੰਗੀ ਮੈਂ। ਤੇ ਹੋਰ ਕੀ ਨਾ।
ਅਸੀਂ ਤਾਂ ਨਾ ਇੱਕ ਸੂਟ ਨਾਲ ਦੋ ਦੋ ਚੁੰਨੀਆਂ ਖਰੀਦਦੇ ਨਵੇਂ ਸੂਟ ਨਾਲ, ਕਿ ਉਹਦੇ ਨਾਲ ਦੀ ਉਹ ਮਿਲਦੀ ਨਾ, ਫਿਰ ਇੱਕ ਪਾਟ ਜਾਂਦੀ, ਕਦੇ ਇੱਧਰੋਂ ਖਿੱਚ ਲਈ, ਕਦੇ ਇੱਧਰੋਂ।
ਆਹੋ, ਪਹਿਲਾਂ ਵਾਲੇ ਤਾਂ ਹੁੰਦੇ ਐ ਸੀ ਬੇਬੇ। ਸੱਚ ਐ ਵੀ ਹੁੰਦਾ ਸੀ ਹਨਾ। ਆ ਫੋਨ ਤੇਰਾ ਵੱਜੀ ਜਾਂਦਾ।
ਮੇਰੀ ਸਹੇਲੀ ਦਾ ਆਇਆ ਹੋਣਾ ਹੋਰ।
ਲੈ, ਪਤਾ ਨਹੀਂ ਸਹੇਲੀ ਦੇ, ਬੰਦ ਕਰ ਦੇ ਬਸ ਉਹਨੂੰ।
ਬੰਦ ਹੀ ਕਰੂੰਗੀ। ਕਰ ਲਿਆ ਹੁਣ ਗੱਲ ਮਾੜੀ।
ਕਰ ਲੈ। ਹੋ ਗਈ ਬੇਬੇ ਤੇਰੀ ਗੱਲ ਤੇਰੀ ਸਹੇਲੀ ਨਾਲ? ਕੀ ਕਹਿੰਦੀ ਸੀਗੀ?
ਆਹੋ, ਉਹਦਾ ਫੋਨ ਸੀਗਾ, ਮੇਰੀ ਸਹੇਲੀ ਹੈ ਜਿਹੜੀ ਗੁਰਮੇਲ ਕੌਰ, ਉਹ ਐਂ ਪੁੱਛਦੀ ਸੀ ਵੀ ਤੇਰੀ ਕੁੜੀ ਆ ਗਈ ਕੈਨੇਡਾ ਵਾਲੀ? ਤੇ ਮੈਂ ਆਖਿਆ ਵੀ ਹਜੇ ਕਿੱਥੋਂ ਆ ਗਈ, ਹਜੇ ਨਹੀਂ ਆਈ ਹੈਗੀ, ਜਦੋਂ ਆਈ ਮੈਂ ਤੈਨੂੰ ਫੋਨ ਕਰ ਦੂੰ। ਉਹ ਕਹਿੰਦੀ ਮੇਰਾ ਬਲਾਈ ਜੀ ਉੱਠਿਆ ਪਿਆ, ਮਿਲਣਾ ਮੈਂ ਤਾਂ।
ਅੱਛਾ, ਉਹ ਹੀ ਪਤੇ ਸਤੇ ਲੈਂਦੀਆਂ ਰਹਿੰਦੀਆਂ ਨੇ ਵੀ ਇਹਨਾਂ ਦੀ ਕੁੜੀ ਬਾਹਰ ਗਈ ਹੋਈ ਹੈ।
ਨਹੀਂ, ਆਪਣੇ ਪਹਿਲਾਂ ਵੀ ਆਉਂਦੇ ਜਾਂਦੇ ਰਹੇ ਆ ਉਹ, ਬਲਾਈ ਕਰਦੀ ਸੀ ਉਹ ਤਾਂ, ਹਾਂ।
ਅੱਛਾ।
ਘਰ ਵਾਲੀ ਗੱਲ ਸੀ ਉਹਨਾਂ ਨਾਲ ਤਾਂ ਆਪਣੀ।
ਅੱਛਾ ਅੱਛਾ, ਤਾਂ ਹੀ ਫੋਨ ਲਾ ਲੈਂਦੀ ਫਿਰ।
ਹੋਰ।
ਬਾਹਲੀ ਕਲੋਜ਼ ਫਰੈਂਡ ਆ ਬੇਬੇ ਤੇਰੀ।
ਬਾਹਲੀ।
ਲਵ you ਬਾਹਲਾ ਕਰਦੀ ਐ।
ਬਾਹਲਾ ਕਰਦੀ ਹੈ।
ਹਾਂ।
ਸੱਚ ਉਹ ਕੀ ਹੁੰਦਾ? ਲਵ you ਕੀ ਹੁੰਦਾ?
ਕੁਛ ਨਹੀਂ, ਉਹ ਤਾਂ ਚਾਹ ਨਾਲ ਖਾਂਦੇ ਹੁੰਦੇ ਆ, ਤੂੰ ਕੀ ਲੈਣਾ ਉਹ ਤੋਂ?
ਮਿੱਠਾ ਹੁੰਦਾ?
ਹਾਂ, ਮਿੱਠਾ ਹੁੰਦਾ, ਬਾਹਲਾ ਮਿੱਠਾ ਹੁੰਦਾ।
ਆਪਾਂ ਲਿਆਵਾਂਗੇ, ਮੰਗਾ ਲਾਂਗੇ ਤੇਰੇ ਪਾਪੇ ਤੋਂ।
ਪਾਪਾ ਹੀ ਲਿਆ ਕੇ ਦਊ ਵੈਸੇ ਤੈਨੂੰ ਉਹ।
ਹੈਂ?
ਹਾਂ, ਮੈਂ ਕਹਿ ਦੂੰ ਕੋਈ ਨਾ ਪਾਪੇ।
ਚਾਹ ਨਾਲ ਖਾਵਾਂਗੇ ਫਿਰ।
ਹਾਂ, ਚਾਹ ਨਾਲ ਖਾਵਾਂਗੇ। ਤੇ ਆ ਬੇਬੇ, ਉਹ ਸੱਚ ਕੀ ਕਹੀ ਜਾਂਦੀ ਸੀ ਤੂੰ ਉਦੋਂ, ਚੁੰਨੀ ਚੰਨੀ?
ਚੁੰਨੀ ਦੀ ਮੈਂ ਐਂ ਗੱਲ ਕਰਦੀ ਸੀ ਵੀ ਇੱਕ ਸੂਟ ਨਾਲ ਦੋ ਚੁੰਨੀਆਂ ਖਰੀਦਦੇ ਸੀ ਅਸੀਂ ਤਾਂ, ਕਿਉਂਕਿ ਪੱਲਾ ਕਰਦੀਆਂ, ਇੱਧਰ ਜੇਠ ਆ ਗਿਆ, ਇੱਧਰੋਂ ਸਹੁਰਾ ਆ ਗਿਆ, ਕਦੇ ਇੱਧਰੋਂ ਖਿੱਚ ਲਿਆ ਪੱਲਾ, ਕਦੇ ਇੱਧਰੋਂ, ਇੱਕ ਚੁੰਨੀ ਛੇਤੀ ਪਾੜ ਜਾਂਦੀ, ਫਿਰ ਉਹ ਦੂਜੀ ਚੱਕ ਕੇ ਨਾਲ ਦੀ ਉਹ ਲੈਂਦੀਆਂ ਸੀ।
ਅੱਛਾ।
ਆਹ ਪੰਗਾ ਬਾਹਲਾ ਸੀ, ਮੇਰੇ ਵਰਗੀ ਤਾਂ ਕੋਲੇ 'ਚ ਹੀ ਪਾਈ ਦੀ ਫਿਰਦੀ ਰਹਿੰਦੀ ਸੀ।
ਤੇ ਵੱਜਣਾ ਹੀ ਆ ਕੋਲੇ, ਜਦੋਂ ਅਕਲ ਨਹੀਂ ਹੁੰਦੀ ਸੀਗੀ।
ਤੇ
ਅਕਲ ਬਿਨਾਂ ਤਾਂ ਖੂਹ ਖਾਲੀ ਪਏ ਨੇ। ਹੁਣ ਦੀਆਂ ਤੇ ਚੁੰਨੀਆਂ ਪਤਾ, ਸੂਟ ਕਹਿੰਦੇ ਉਹ ਹੋ ਜਾਂਦੇ ਨੇ, ਚੁੰਨੀਆਂ ਨਹੀਂ ਖਰਾਬ ਹੁੰਦੀਆਂ, ਅਲਮਾਰੀ ਭਰੀ ਰਹਿੰਦੀ ਹੈ ਚੁੰਨੀਆਂ ਦੀ।
ਹਾਂ, ਉਹ ਉਵੇਂ ਪਈਆਂ ਰਹਿੰਦੀਆਂ।
ਹਾਂ, ਤੇ ਇੱਕ ਮੈਂ ਤਾਂ ਸੱਚ ਹੋਰ ਵੀ ਸੁਣਿਆਗਾ, ਮੇਰਾ ਨਾ ਦਾਦਾ ਦੱਸਦਾ ਹੁੰਦਾ ਸੀ, ਕਹਿੰਦੇ ਪਹਿਲਾਂ ਵਾਲੇ ਲੋਕ ਤਾਂ ਇਹੋ ਜਿਹੇ ਸੀ, ਖੱਦਰ ਦੇ ਕੁੜਤੇ ਪਜਾਮੇ ਪਾਉਂਦੇ ਹੁੰਦੇ ਤੇ ਮਣ ਮਣ ਉਹਨਾਂ ਦੇ ਵਿੱਚ ਜੂਆਂ ਚੱਲ ਜਾਂਦੀਆਂ ਸੀ ਸਿਉਣਾ ਦੇ ਵਿੱਚ।
ਸਹੀ ਗੱਲ ਹੈ, ਮੇਰੇ ਬਾਪੂ ਜੀ ਤਾਂ ਆਪ ਖੱਦਰ ਦਾ ਕਮੀਜ਼ ਪਾਉਂਦਾ, ਘਰ ਦੇ ਬੁਣੇ ਖੱਦਰ ਦਾ। ਪਰ ਜੂਆਂ ਤਾਂ ਨਹੀਂ ਪੈਂਦੀਆਂ ਸੀ, ਇਹ ਗੱਲ ਤਾਂ ਗਲਤ ਹੈ ਨਾ ਬਈ।
ਮਹੀਨਾ ਮਹੀਨਾ ਜੂਆਂ ਪੈਂਦੀਆਂ ਸੀ ਬੇਬੇ, ਜਦੋਂ ਲਾਹੁੰਦੇ ਨਹੀਂ ਸੀ ਮਹੀਨਾ ਮਹੀਨਾ।
ਲੈ, ਉਹ ਤਾਂ ਰੋਜ਼ ਕਿਉਂ ਕੰਮ ਕਰਦਾ ਸੀ ਉਸਾਰੀ ਦਾ, ਰੋਜ਼ ਆਥਣ ਤੜਕੇ ਜਾਂਦਾ ਕੰਮ ਤੇ ਪਾ ਕੇ, ਤੇ ਉਹ ਲਾਹ ਦਿੰਦਾ ਆਥਣੇ।
ਅੱਛਾ, ਚੱਲ ਕੋਈ ਨਾ ਬੇਬੇ, ਤਾਂ ਛੱਡ, ਨਾ ਤਾਂ ਬਾਪੂ ਮੁੜਿਆ ਹੈ ਹਜੇ, ਤੇ ਨਾਲੇ ਆਹ ਨਾ ਕੈਲੋ ਨੂੰ ਨਾ ਵਾੜਿਆ ਕਰ ਘਰੇ। ਮੈਂ ਤਾਂ ਐਂ ਕਹਿੰਦੀ ਸੀ, ਗੱਲਾਂ ਗੱਲਾਂ 'ਚ ਹੋਰ ਹੀ ਗੱਲਾਂ ਚੱਲ ਪਈਆਂ।
ਨਹੀਂ, ਜਦੋਂ ਫਿਰ ਆ ਜਾਂਦੀ ਅਗਲੀ ਘਰੇ, ਫਿਰ ਉਹਨੂੰ ਧੱਕਾ ਦੇ ਦਈਏ?
ਲੈ। ਆਉਣ ਵਾਲੀ ਗੱਲ ਨਹੀਂ ਬੇਬੇ, ਤੂੰ ਕਹਿ ਵੀ ਸਕਦੀ ਆ ਵੀ ਬਈ ਆ ਤੂੰ ਜੀ ਸਦਕੇ ਆ, ਪਰ ਤੂੰ ਚੁਗਲੀਆਂ ਨਾ ਲਾਇਆ ਕਰ।
ਚੁਗਲੀ ਉਹਨੇ ਕੀ ਕੀਤੀ ਹੈ? ਚੁਗਲੀ ਨਹੀਂ ਕਰੀ ਕੋਈ, ਉਹ ਤਾਂ ਸੁਭਾਈ ਕੀ ਗੱਲ ਕਰਦੀ ਸੀ, ਕਹਿੰਦੀ ਅੱਛਾ ਉੱਤੇ ਫਿਰਦੀ ਹੋਣੀ ਰੀਲਾਂ ਬਣਾਉਂਦੀ।
ਆ ਤੇ ਚੁਗਲੀ ਕੋਈ ਹੋ ਗਈ ਇਹ?
ਇਹ ਚੁਗਲੀ ਥੋੜੀ ਹੈ।
ਤੀਲ ਤਾਂ ਐ ਤਾਂ ਲਾ ਕੇ ਅੱਗ ਤੇ ਡੱਬੂ ਕੁੱਤਾ ਕੰਧ ਤੇ, ਆਪ ਤਾਂ ਉਹ ਬਹਿ ਜਾਂਦੀ ਹੈ, ਵਗ ਜਾਂਦੀ ਹੈ ਅੱਗ ਲਾ ਕੇ, ਹੈਂ। ਮੁੜ ਕੇ ਤੂੰ ਮੈਨੂੰ ਕਹਿੰਦੀ
ਉਹ ਤੇ ਜੇ ਮੈਂ ਅਸਰ ਕਰੂੰਗੀ ਉਹਦੀ ਗੱਲ ਤੇ ਫੇਰ ਹੀ ਹੈ। ਉਹ ਤਾਂ ਮੈਂ ਤੈਨੂੰ ਤਾਂ ਵੀ ਕਹਿੰਦੀ ਹਾਂ ਰੀਲਾਂ ਨਾ ਬਣਾਇਆ ਕਰ, ਵੀ ਆ ਦੇਖੀ ਕੁਛ ਹੋਈ ਜਾਂਦਾ ਗਾ।
ਕਹੇ ਜਿਹੀਆਂ ਖਬਰਾਂ ਆਉਂਦੀਆਂ ਰੋਜ਼।
ਫਿਰ ਆਈ ਜਾਣ ਦੇ ਖਬਰਾਂ, ਆਪਾਂ ਕਿਹੜਾ ਕੋਈ ਮਾੜਾ ਕੰਮ ਕਰਦੇ ਆ ਹਨਾ। ਜੇ ਮੈਂ ਰੀਲਾਂ ਬਣਾਉਣੀ ਆ, ਮੈਂ ਸਾਫ਼ ਸੁਥਰੀਆਂ ਰੀਲਾਂ ਬਣਾਉਣੀ ਹੁੰਦੀ ਆ, ਮੈਂ ਕਦੇ ਵੀ ਗਲਤ ਰੀਲ ਬਣਾਈ ਨਹੀਂ। ਬਾਕੀ ਨਾਲੇ ਮੈਂ ਤਾਂ ਉਵੇਂ ਸ਼ੌਂਕ ਨਾਲ ਬਣਾ ਲੈਣੀ ਹੁੰਦੀ ਹੈਗੀ, ਆਪਾਂ ਨੇ ਕੀ ਕੋਈ ਕਮਾਈਆਂ ਕਰ ਲਈਆਂ ਨਾ ਦੱਸੇ ਤੂੰ।
ਚਲੋ ਉਹ ਤਾਂ ਠੀਕ ਹੈ। ਹੁਣ ਆਏਂ ਦੱਸ, ਅੱਜ ਦੇ ਦਿਨ ਚਾਹ ਬਣੂਗੀ ਕਿ ਨਹੀਂ ਬਣੂ?
ਅੱਜ ਹੀ ਬਣਾ ਲੈਂਦੇ ਬੇਬੇ, ਕੋਈ ਨਾ। ਲੈ ਮੈਂ ਤੈਨੂੰ ਹੁਣੇ ਬਣਾ ਕੇ ਦਿਆਂ ਦੁੱਧ 'ਚ ਪੱਤੀ। ਉਹ ਮੈਂ ਤਾਂ ਨਾ ਘੋਲ ਜੀ ਕਰੀ ਬੈਠੀ ਸੀ, ਮੈਂ ਬਾਪੂ ਉਹ ਲੈ ਕੇ ਆਊਗਾ ਨਾ ਗੋਲ ਗੱਪਾਂ ਵਾਲਾ।
ਬਾਪੂ ਨੂੰ ਢੀਕੀ ਜਾ, ਮੇਰਾ ਕਦੋਂ ਦਾ ਸਿਰ ਦੁਖੀ ਜਾਂਦਾ, ਨਾਲੇ ਲੱਤਾਂ ਦੁਖੀ ਜਾਂਦੀਆਂ ਨੇ। ਸਾਰਾ ਦਿਨ ਤਾਂ ਮਸ਼ੀਨ ਤੇ ਬੈਠੀ ਰਹਿੰਦੀ ਹਾਂ ਜਾਏ ਆਉਂਦਾ।
ਜਦੋਂ ਬਾਪੂ ਆ ਗਿਆ ਉਹਨੂੰ ਉਹ ਤੋਂ ਉਹਨੂੰ ਕਹਿ ਦੀਗਾ ਬਾਪੂ, ਬਾਪੂ ਤੇਰਾ ਬਾਪੂ ਨਹੀਂ ਮੇਰਾ ਬਾਪੂ, ਉਹਨੂੰ ਕਹਿ ਦੀ ਕਿ ਮੇਰੀਆਂ ਲੱਤਾਂ ਮੰਡ ਦੇ, ਬਾਕੀ ਤੈਨੂੰ ਲੱਭ ਜੂ ਬਾਹਲਾ ਕਰਦਾ।
ਉਹ ਆਖੂ ਮੈਂ ਕਿਤੋਂ ਲੱਭ ਜੂ ਕੀ ਹੁੰਦਾ, ਫੇਰ ਕਹਿ ਦਿੰਦੀ ਹੈ।
ਚਾਹ ਨਾਲ ਬੇਬੇ, ਚਾਹ ਨਾਲ।
ਉਹ ਨਹੀਂ ਲੈ ਕੇ ਆਉਂਦਾ, ਉਹ ਲੈ ਕੇ ਆਊਗਾ, ਗੋਲ ਗੱਪੇ ਲਿਆਊਗਾ। ਫੋਨ ਕਰਕੇ ਦੇਖਦੀ ਕਿਹੜੇ ਵੇਲੇ ਹੋ ਗਏ ਘਰੋਂ ਗਏ ਨੂੰ, ਫੋਨ ਹੀ ਨਹੀਂ ਨਾ ਕੀਤਾ, ਚਲ ਮੈਂ ਹੀ ਕਰਦੀ ਹਾਂ। ਬੈਲ ਪੂਰੀ ਜਾਈ ਜਾਂਦੀ, ਚੱਕਦਾ ਹੀ ਨਹੀਂ। ਆ ਜੱਬ ਹੈ ਇਹਦਾ, ਬਾਹਰ ਜਾ ਵੜਦਾ, ਫਿਰ ਕਹਿੰਦਾ ਮੈਂ ਸਕੂਟਰੀ ਤੇ ਹੁੰਨਾ, ਸਕੂਟਰੀ ਸਾਈਡ ਤੇ ਲਾਉਣਾ, ਫੇਰ ਤੇਰਾ ਫੋਨ ਚੱਕਦਾ, ਤਾਂ ਬੈਠੀ ਫੋਨ ਮਾਰ ਦਿੰਦੀ ਹੈ। ਚੱਲ ਆ ਗਿਆ, ਸ਼ੁਕਰ ਹੈ, ਆ ਤਾਂ ਗਿਆ। ਕਿਹੜੇ ਵੇਲੇ ਹੋ ਗਏ ਗਏ ਨੂੰ, ਤੂੰ ਫੋਨ ਤਾਂ ਚੱਕ ਲਿਆ ਕਰ।
ਉਹ ਮੈਂ ਜਾਣ ਕੇ ਨਹੀਂ ਚੱਕਿਆ, ਤੇਰੀਆਂ ਤਿੰਨ ਮਿਸ ਕਾਲਾਂ ਦਾ ਵਗ ਗਈਆਂ ਨਾ।
ਹਾਂ ਫਿਰ
ਮੈਂ ਮੇਲੇ ਤਾਂ ਨਹੀਂ ਗਿਆ ਵੀ ਮੈਂ ਗਮਾ ਜੂੰਗਾ, ਉੱਥੇ ਮਗਰੇ ਫੋਨ ਆਉਣ ਲੱਗ ਜਾਣਗੇ।
ਫੋਨ ਲਾਉਣ ਲੱਗ ਜਾਣੀ ਹੈ ਤੇ ਫਿਰ ਤੂੰ ਇੰਨਾ ਚਿਰ, ਇੰਨਾ ਇੰਨਾ ਚਿਰ ਲੱਗਦਾ ਹੁੰਦਾ ਹੈਗਾ।
ਬੰਦਾ ਜਾਂਦਾ ਤਾਂ ਆਪਦੀ ਮਰਜ਼ੀ ਨਾਲ ਹੈ ਤੇ ਆਉਂਦਾ ਬਾਜ਼ਾਰ ਵਾਲਿਆਂ ਦੀ ਮਰਜ਼ੀ ਨਾਲ ਹੈ। ਕਈ ਵਾਰ ਫਾਟਕ ਬੰਦ ਹੁੰਦਾ ਹੈ, ਕਿਤੇ ਟ੍ਰੈਫਿਕ ਜਾਮ ਹੁੰਦੀ ਹੈ। ਤੂੰ ਤਾਂ ਘਰੇ ਬੈਠੀ ਹੈ ਮੌਜ ਨਾਲ ਵੀ ਆਇਆ ਨਹੀਂ ਆਇਆ ਨਹੀਂ ਆਇਆ ਕਰੀ ਜਾਂਦੀ ਰਹਿੰਦੀ।
ਲੈ ਆ ਹੁਣ ਆਹ ਗੋਲ ਗੱਪੇ ਲੈ।
ਓਏ ਉਹ ਤਾਂ ਮਿਲੇ ਨਹੀਂ, ਉਹ ਤਾਂ ਨਾ ਅੱਜ ਮੀਂਹ ਕਰਕੇ ਇਕੱਠ ਹੀ ਵਾਲਾ ਰੇਹੜੀਆਂ ਤੇ। ਮੈਂ ਉਹ ਲਿਆ ਜਲਜੀਰਾ ਜਿਹਾ ਲੈ ਕੇ ਆਇਆ।
ਕੱਲਾ ਜਲ ਜੀਰਾ
ਇਹ ਵੀ ਬਹੁਤ
ਬਾਪੂ ਲਿਆਂਦੇ ਗੋਲ ਗੱਪੇ, ਪਾਣੀ ਲੈ ਕੇ ਦਵਾਂ ਤੁਹਾਨੂੰ?
ਹਾਂ, ਖਾ ਲੈ, ਛੇਤੀ ਖਾ ਲੈ, ਦੂਰੋਂ ਹੀ
ਨਾ, ਮੈਂ ਪਾਣੀ ਤਾਂ ਉੱਥੇ ਪੀ ਆਇਆ।
ਅੱਛਾ ਗੋਲ ਗੱਪੇ ਵਾਲਾ ਦੇਖਾਂ।
ਆਊ। ਖਾ ਖਾ। ਕਦੇ ਚੀਜ਼ ਮੰਗਾ ਲਾ ਇਹ ਜੀ ਨਾਲ।
ਤੇ ਬਾਪੂ ਗੋਲ ਗੱਪੇ।
ਕੋਈ ਜਲਜੀਰਾ ਤੁਹਾਨੂੰ ਸਮਝ ਨਹੀਂ ਆਉਂਦੀ, ਤੂੰ ਵੀ ਆਪਣੀ ਮਾਂ ਵਾਂਗੂ ਹੀ ਕਰੀ ਜਾਂਦੀ ਐ।
ਅੱਛਾ ਜਲ ਜੀਰਾ ਇਹ ਤੋਂ ਕੀ ਕਰਾਉਣਾ ਸੀ, ਕਿਹਾ ਤਾਂ ਗੋਲ ਗੱਪੇ ਸੀਗਾ।
ਮੈਨੂੰ ਤਾਂ ਐਂ ਲੱਗਦਾ ਇੱਥੋਂ ਭਰ ਲਿਆ ਹੋਊਗਾ ਪਾਣੀ ਜੇ ਤੋਂ, ਇਹਦਾ ਤਾਂ ਇਹ ਨਹੀਂ ਵਸਾ।
ਆ ਊਂ ਬੇਬੇ ਊਂ ਪਾਣੀ ਉਹਦੇ ਵਾਂਗੂ ਹੀ ਲੱਗਦਾ, ਪਰ ਉਹ ਨਹੀਂ ਹੈਗਾ ਗਾ ਇਹ। ਇਹ ਤਾਂ ਐਂ ਲੱਗਦਾ ਜਿਵੇਂ ਗਲੂਕੋਜ਼ ਦੀ ਬੋਤਲ ਹੁੰਦੀ ਹੈ ਹਨਾ।
ਲੱਗਦਾ ਤਾਂ ਹੈ।
ਕਦੇ ਇਹੋ ਜਿਹਾ ਕੀਤਾ ਵੀ ਹੈ ਐ ਇਹਦੇ ਤੇਰੀ ਮਾਂ ਨੇ ਨਾਲ ਤੈਂ ਮੈਨੂੰ ਕਹੀ ਜਾ, ਤੁਸੀਂ ਮੇਰੇ ਨਾਲ ਚੱਲੋ, ਤੁਹਾਨੂੰ ਵਧੀਆ ਨਾ ਬਰਗਰ ਖਵਾ ਕੇ ਲਿਆਊਂ।
ਬਾਪੂ ਬਰਗਰ ਨਹੀਂ, ਹੁਣ ਗਰਮੀ ਬਾਹਲੀ ਹੋਈ ਪਈ ਆ, ਆਪਾਂ ਸ਼ਾਮ ਨੂੰ ਚੱਲਾਂਗੇ, ਆਈਸਕ੍ਰੀਮ ਖਾ ਕੇ ਆਵਾਂਗੇ।
ਹਾਂ, ਹੋਰ ਹੋਰ ਕੀ?
ਉਹ ਕੁੱਪੇ ਜਿਹੇ ਭਰ ਕੇ ਨਾ ਬਾਹਲੇ ਟੇਸਟੀ ਲੱਗਦੇ ਉਹ।
ਹਾਂ, ਉਹ ਵਧੀਆ ਹੁੰਦਾ ਹੈ।
ਉਹ ਮੇਰੇ ਠੰਡਾ ਤੱਤਾ ਲੱਗਦਾ, ਤੈਨੂੰ ਪਤਾ ਤਾਂ ਹੈ, ਅੱਧੇ ਘੰਟੇ ਸੁੱਤੇ ਪਏ।
ਲੈ ਠੰਡਾ ਤਾਂ ਪਾਪਾ ਤੈਨੂੰ ਲੱਗਦਾ, ਸਾਨੂੰ ਥੋੜੀ ਲੱਗਦਾ ਹੈ।
ਤੂੰ ਨਾ ਖਾਈ, ਹੱਦ ਹੋ ਗਈ ਤੇਰੇ ਵਾਲੀ।
ਅੱਛਾ ਡੋਲੀ।
ਹਾਂ।
ਚੱਲ ਤੁਹਾਨੂੰ ਫਿਰ ਮੈਂ ਘਰੇ ਹੀ ਲਿਆ ਦੂੰ, ਫਿਰ ਤੁਸੀਂ ਨਾਲ ਚੱਲਿਆ।
ਤੁਸੀਂ ਐਂ ਕਹਦੇ ਭਾਈ ਨੂੰ ਐਂ ਕਹਦੇ ਹੋ ਵੀ ਉਹ ਗਰਮ ਜੇ ਕਰਕੇ ਦੇ ਦੋ ਸਾਨੂੰ ਕੁੱਪੇ, ਅਸੀਂ ਠੰਡੇ ਖਾ ਲਾਂਗੇ।
ਹਾਂ।
ਹੈਂ?
ਚਲੋ ਠੀਕ ਹੈ, ਜਿਵੇਂ ਤੁਸੀਂ ਕਹੋ। ਤੁਸੀਂ ਹੁਣ ਵੋਟਾਂ ਦੋ ਹੋ ਗਈਆਂ, ਮੈਂ ਇਕੱਲਾ ਰਹਿ ਗਿਆ।
ਨਾ ਨਾ ਬਾਪੂ ਮੈਂ ਤੁਹਾਡੇ ਨਾਲ ਆ। ਤੇ ਸੱਚ ਨਾਲੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀਗੀ।
ਕੀ?
ਆਏ ਜੇ ਕਿਵੇਂ ਝਾਕਦੀ ਆ ਹੁਣ ਮੇਰੇ ਕੰਨੀ ਲੈ।
ਤੂੰ ਫਿਰ ਮੈਨੂੰ ਇਕੱਲੇ ਨੂੰ ਦੱਸਿਆ ਕਰ ਜਦੋਂ ਕੋਈ ਇਹੋ ਜਿਹੀ ਗੱਲ ਦੱਸਣੀ ਹੈ ਆ ਦੇ।
ਆਏ ਕਿਵੇਂ ਮੈਂ ਕੋਲੇ ਬੈਠੀ ਕੀ ਕਹਿੰਦੀ, ਮੈਂ ਕਿਹੜਾ ਐਂ ਕਹਿੰਦੀ ਵੀ ਨਾ ਦੱਸ।
ਦੱਸਣ ਵਾਲੀ ਗੱਲ ਨਹੀਂ ਹੈਗੀ ਬਾਪੂ, ਅੱਜ ਨਾ ਆਪਣੇ ਘਰੇ ਉਹ ਆਈ ਸੀਗੀ, ਤੁਹਾਨੂੰ ਤਾਂ ਪਤਾ ਹੀ ਹੈਗਾ ਕਿਹੜਾ ਤੁਹਾਨੂੰ ਵੀ ਲੜਵਾਤਾ ਸੀ ਉਹਨੇ।
ਅੱਛਾ, ਉਹ ਚੁਗਲੋ।
ਹਾਂ, ਚੁਗਲੋ ਚੁਗਲੋ।
ਅੱਛਾ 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 ਅੱਛਾ, ਕੈਲੋ ਮਾਈ।
ਕੈਲੋ।
ਫਿਰ ਆਈ ਸੀ, ਤੈਨੂੰ ਤਾਂ ਨਹੀਂ ਕੁਛ ਕਿਹਾ ਉਹਨੇ?
ਲੈ, ਮੇਰੀਆਂ ਚੁਗਲੀਆਂ ਲਾ ਕੇ ਗਈ ਇਹਦੇ ਕੋਲ, ਕਹਿੰਦੀ ਤੁਹਾਡੀ ਕਹਿੰਦੀ ਬਹੂ ਕਹਿੰਦੀ ਤਾਂ ਖੜ ਕੇ ਕਹਿੰਦੀ ਰੀਲਾਂ ਬਣਾਉਂਦੀ ਹੈ, ਕਹਿੰਦੀ ਇਹਨੂੰ ਵੀ ਮਾਰ ਦੇਣਗੇ। ਲੈ ਆਹ ਸਿੱਖਿਆ ਦੇ ਕੇ ਗਈ ਹੈ।
ਨਾ ਉਹ ਮੈਨੂੰ ਐ ਪੁੱਛਦੀ ਸੀ, ਕਹਿੰਦੀ ਵੀ ਕਿੱਥੇ Shamko? ਮੈਂ ਕਿਹਾ ਉਹ ਨਹਾ ਕੇ ਉੱਪਰ ਵਗ ਗਈ, ਬਾਲ ਬੂਲ ਸੁਕਾਉਂਦੀ ਹੋਊ। ਕਹਿੰਦੀ ਕਿੱਥੋਂ, ਉਹ ਤਾਂ ਰੀਲਾਂ ਬਣਾਈ ਜਾਂਦੀ ਰਹਿੰਦੀ ਖੜੀ।
ਨਾ ਫਿਰ ਉਹ ਹੋਰ ਕੀ ਤੈਨੂੰ ਕਹੇ, ਇੱਟ ਮਾਰੇ ਤੇਰੇ? ਉਹ ਕਹਿਦਾ ਗਈ, ਚੁਗਲੀ ਤਾਂ ਕਰ ਗਈ ਉਹ।
ਤੇ ਕਹਿੰਦੀ ਵੀ ਨਾਲੇ ਤਾਂ ਤੁਹਾਨੂੰ ਮਾਰ ਦੇਣਗੇ, ਨਾਲੇ ਉਹ ਮਾਰ ਦੇਣਗੇ, ਐਂ ਜਿਹੀਆਂ ਬਣਾਓ ਰੀਲਾਂ। ਕਹਿੰਦੀ ਸਮਝਾ ਦੇ ਕੀ ਕੁਛ ਤਾਂ ਹੋ ਹੀ ਜਾਂਦਾ।
ਨਾ ਤੂੰ ਇਹਨੂੰ ਉਹਨਾਂ ਨਾਲ ਲੜਾਤਾ।
ਹਾਂ ਲੈ, ਮੈਂ ਤਾਂ ਬਾਪੂ ਸਾਰਾ ਦਿਨ ਘਰੇ ਰਹਿੰਦੀ ਹਾਂ। ਲੈ ਮੈਂ ਨਾਲੇ ਗਲਤ ਰੀਲਾਂ ਕਦੇ ਬਣਾਈਆਂ ਨੇ, ਤੁਹਾਨੂੰ ਤਾਂ ਪਤਾ ਹੀ ਆ।
ਕਿੰਨਾ ਤਾਂ ਵਧੀਆ ਮਨੋਰੰਜਨ ਦੇ ਹੱਸਣ ਖੇਡਣ ਦੀਆਂ ਰੀਲਾਂ ਬਣਾਉਂਦੀ ਹੈ ਤੇ ਤੂੰ ਕਹਿੰਦੀ ਤੈਨੂੰ ਮਾਰ ਜਾਣਗੇ।
ਉੱਤੇ ਸਿਰ ਵਾਲ ਇਹਦੇ ਖੁੱਲੇ ਹੁੰਦੇ ਆ, ਇਹ ਗੇੜੇ ਜੇ ਵੀ ਦਿੰਦੀ ਆ ਇਹ।
ਉਹ ਫਿਰ ਘਰੇ ਤਾਂ ਕੋਈ ਡਰ ਨਹੀਂ।
ਫਿਰ ਆਪਦੇ ਘਰੇ ਬੇਬੇ, ਨਾਲੇ ਮੈਂ ਕਿਹੜਾ ਕੋਈ ਉਹ।
ਫਿਰ ਉਹ ਆਪਣਾ ਘਰ ਉੱਚਾ ਹੈ, ਦੂਜੇ ਨੀਵੇਂ, ਉਹਨਾਂ ਨੂੰ ਸਭ ਨੂੰ ਦੀਂਹਦਾ ਵੀ ਦੇਖੀ ਬਹੂ ਕਿਵੇਂ ਕਰੀ ਜਾਂਦੀ ਇਹਨਾਂ ਦੀ।
ਤੇ ਫਿਰ ਆਪਦੇ ਘਰੇ ਤਾਂ ਨਹੀਂ ਬੇਬੇ ਕੋਈ ਰੋਕ ਸਕਦਾ ਹੁਣ ਕੀ।
ਤੂੰ ਇਹਨੂੰ ਆਏ ਸਮਝਾ ਵੀ ਭਾਈ ਮਾੜਾ ਮੋਟਾ ਉੱਤੇ ਨਿਗਾਹ ਨਾਲ ਰੀਲ ਬਣਾਇਆ ਕਰ, ਕਿਤੇ ਥੱਲੇ ਨਾ ਡਿੱਗ ਪਈ, ਆਏ ਸਮਝਾ ਇਹਨੂੰ।
ਚੱਲ ਠੀਕ
ਕੋਈ ਨਾ, ਨਾਲ ਮੈਂ ਕੈਲੋ ਕੋਲ ਜਾ ਕੇ ਆਉਂਗੀ, ਜਦੋਂ ਕਦੇ ਲੜਾਈ ਪਵਾ ਦਿੰਦੀ ਹੈਗੀ ਉਹ।
ਰਹਿਣ ਦੇ ਐਵੇਂ, ਅਗਲਾ ਕੋਈ ਲੱਕੀ ਤੁਰੀ ਫਿਰਦੀ ਆ ਕਹਿੰਦੀ ਵਹੁਟੀ। ਹੁਣ ਉਹਨੂੰ ਆਈ ਨੂੰ ਮੈਂ ਕਹਿ ਦੂੰਗੀ ਕੀ ਕਹਿਣਾ, ਤੈਨੂੰ ਕਹਿਣਾ।
ਤੁਰਨ ਫਿਰਨ ਨੂੰ ਕੀ ਆ, ਕੋਈ ਨਾ, ਤਾਂ ਉਹਨਾਂ ਦਾ ਘਰ ਆ ਕਿਹੜਾ ਬਾਹਲੀ ਦੂਰ ਹੈਗਾ, ਕੋਈ ਨਾ ਮੈਂ ਕਹਿ ਕੇ ਆਉਂਗੀ।
ਉਹ ਤਾਂ ਭਾਈ ਇੱਥੇ ਹੀ ਆ ਜਾਊ, ਫਿਕਰ ਨਾ ਕਰ ਤੂੰ।
ਨਾਲੇ ਬਾਪੂ ਮੈਨੂੰ ਪਤਾ ਗਾ, ਮੈਂ ਇੱਜ਼ਤ ਦਾ ਖਿਆਲ ਰੱਖਦੀ ਆ, ਮੈਨੂੰ ਪਤਾ ਗਾ ਵੀ ਜੇ ਮੈਂ ਕੁਝ ਗਲਤ ਪਾਉਂਗੀ ਹਨਾ ਤਾਂ ਤੁਹਾਡੀ ਬੇਇੱਜ਼ਤੀ ਹੋਊਗੀ। ਮੈਨੂੰ ਤਾਂ ਬੇਸ਼ੱਕ ਮਾਰ ਦੇਣਾ, ਬੇਇੱਜ਼ਤੀ ਤਾਂ ਤੁਹਾਡੀ ਹੋਊਗੀ ਨਾ।
ਉਹ ਤਾਂ ਮੈਂ ਲਿਆਇਆ ਸੀ ਸਮਾਨ ਖਾਣ ਵਾਲਾ, ਤੁਸੀਂ ਘਰੇ ਕੁਛ ਬਣਾਇਆ ਕਿ ਨਹੀਂ ਬਣਾਇਆ, ਕਿ ਗੱਲਾਂ ਮਾਰੀ ਜਾਊਂਗੀਆਂ?
ਤਾਂ ਹੈ।
ਗੱਲਾਂ ਕਿਹੜੀਆਂ, ਮੈਂ ਸਕੈਚ ਪੀ ਲਿਆ, ਬੇਬੇ ਕਹਿੰਦੀ ਚਾਹ ਪੀਣੀ ਆ, ਤੇ ਉਹ ਮੈਂ ਇਹਨੂੰ ਕਿਹਾ, ਮੈਂ ਬਾਪੂ ਬਾਹਲਾ ਲੱਭ ਜੂ ਕਰਦਾ, ਕਹਿੰਦੀ ਕਾਹਦੇ ਨਾਲ ਖਾਂਦੇ ਹੁੰਦੇ ਆ?
ਫਿਰ ਆ ਪੀ ਲਓ।
ਇਹ ਲੱਭ ਜੂ ਲੈ ਕੇ ਆਊਗਾ, ਮੈਨੂੰ ਕਹਿੰਦੀ ਚਾਹ ਨਾ ਖਾ ਲੈ।
ਚਾਹ ਨਾਲ। ਚਾਹ ਬਣਾ ਲੈਣੀ।
ਮੈਨੂੰ ਆਈ ਨਹੀਂ ਪਤਾ ਉਹ ਹੁੰਦਾ ਕੀ ਹੈ।
ਚਲੋ ਬਾਪੂ ਮੈਂ ਬਣਾਉਣੀ ਆ ਚਾਹ।
ਮੈਂ ਤਾਂ ਬਸ ਹੀ ਪਿਆ, ਮੈਨੂੰ ਵੀ ਨਹੀਂ ਪਤਾ ਵੀ ਕੀ ਹੁੰਦਾ।
ਬਸ ਉਹੀ ਤੂੰ ਹੱਥ ਪੈ।
ਬਾਪੂ ਲਿਆ ਕੇ ਦੇਣਾ, ਮੈਂ ਚਾਹ ਬਣਾਉਣੀ ਹੈ, ਪਲੇਟ 'ਚ ਧਰ ਕੇ ਦੇ ਦੇ।
ਚੱਲ ਮੈਂ ਤਾਂ ਅਨਪੜ੍ਹ ਨਾ, ਮੈਂ ਤਾਂ ਅਨਪੜ੍ਹ ਹਾਂ, ਤੂੰ ਤਾਂ ਪੜ੍ਹਿਆ, ਤੈਨੂੰ ਵੀ ਨਹੀਂ ਪਤਾ ਵੀ ਕੀ ਹੁੰਦਾ ਉਹ।
ਕੋਈ ਗੱਲਾਂ ਨਾਲ ਇਹ ਨਹੀਂ ਹੱਸਣ ਵਾਲੀਆਂ ਨੇ, ਇਹ ਆਪਣੇ ਤੋਂ ਮਿਲਦੀਆਂ ਨੇ, ਇਹ ਕੋਈ ਮੁੱਲ ਨਹੀਂ ਲੈਂਦੀਆਂ ਜਾਂਦੀਆਂ। ਸਮਝ ਗਈ ਗੱਲ ਤੂੰ?
ਉਹ ਤਾਂ ਪਤਾ ਹੀ ਹੈ।
ਉਹ ਲਿਆ ਤੂੰ ਲੈ, ਨਾਲ ਚਾਹ ਲੈ ਕੇ ਆਓ, ਪੀ ਲਾਂਗੇ ਘੁੱਟ ਘੁੱਟ, ਮੈਂ ਮਾੜਾ ਜਿਹਾ ਅੰਦਰ ਜਾਇਆ ਵਾਂ। ਚੰਗਾ।
ਅੰਦਰ ਕੀ ਹੈ ਤੇਰੇ ਵੀ? ਤੇਰਾ ਪਿਆ ਕੀ ਹੈ ਅੰਦਰ?
ਉਹ ਕੁਛ ਲੁਕੋ ਕੇ ਆਉਣਾ ਪੈਂਦਾ ਮੈਨੂੰ, ਜਿਹੜਾ ਪੈਸਾ ਟਕਾ ਹੁੰਦਾ ਹੈ।
ਅੱਛਾ, ਪੈਸੇ ਕਿੱਥੋਂ ਲੁਕਾਉਂਦਾ ਮੈਥੋਂ? ਕੀ ਹਾਲ ਕਰਦਾ ਨੀ ਇਹ, ਜ਼ਿਆਦਾ ਹੀ ਚੰਬਲਿਆ ਹੈਗਾ।
ਤੇਰਾ ਹਾਲ ਤਾਂ ਵਧੀਆ ਹੈ। ਨਹੀਂ ਹੋਰ ਕੀ ਭੈਣੇ, ਮੇਰਾ ਤਾਂ ਹਾਲ ਬਾਪੀ ਉਹ ਆ। ਇਹਨੇ ਤੰਗ ਕਰ ਰੱਖਿਆ ਸੀ ਜੈ ਵੱਡੀ ਨੇ Shamko ਜੀ ਨੇ। ਲੈ ਗੱਲ ਕੀ ਹੋਣੀ ਸੀ, ਮੈਂ ਦੱਸਦੀ ਹਾਂ ਤੈਨੂੰ। ਪੰਗੇ ਲੈਂਦੀ ਆ ਕਦੇ ਕਿਵੇਂ ਕਦੇ ਕਿਵੇਂ। ਅੱਜ ਤਾਂ ਮੈਂ ਫਿਰ ਪੱਕੇ ਪੈਂਚਰ ਲਾ ਆਈ, ਇਹਦੀ ਸੱਸ ਨੂੰ ਲਾ ਆਈ ਉਂਗਲਾਂ, ਹੋਰ ਕੀ। ਫਿਰ ਮੇਰੇ ਤਾਂ ਆਪ ਗੋਲਾ ਬਣ ਜਾਂਦਾ ਜੇ ਅਗਲੇ ਦੇ ਬਣਿਆ, ਮੇਰੇ ਤਾਂ ਆਪ ਉਦੋਂ ਵੱਡਾ ਗੋਲਾ ਬਣਦਾ ਗਾ। ਹੈਂ? ਕੀ ਮਤਲਬ ਹੋਇਆ?
ਅਗੇ ਰੀਲਾਂ ਬਣਾਉਂਦੀ ਆ ਭਲਾ, ਮੈਂ ਰੀਲਾਂ ਬਣਾਉਂਦੀ ਆ, ਰੀਲਾਂ ਤਾਂ ਆਪ ਨਹੀਂ ਹਟਦੀ
ਸਤਿ ਸ੍ਰੀ ਅਕਾਲ ਚਾਚੀ।
ਹਾਂ ਚੱਲ।
ਕਿਹਦੇ ਨਾਲ ਗੱਲਾਂ ਮਾਰੀ ਜਾਂਦੀ ਆ?
ਉਹ ਤਾਂ ਆਪਣੀ ਰਿਸ਼ਤੇਦਾਰੀ ਚ ਸੀ ਭੈਣ ਜੀ।
ਅੱਛਾ।
ਹਾਂ।
ਗੋਲਾ ਜਿਹਾ ਕਿਵੇਂ ਬਣਿਆ ਪਿਆ ਸੀ ਫਿਰ ਤੇਰੇ?
ਨਹੀਂ ਉਹੀ, ਇਹ ਤਾਂ ਉਹੀ ਉਹ ਹੱਸੀ ਜਾਂਦੀ ਸੀ, ਕਹਿੰਦੀ ਗੋਲਾ ਬਣਿਆ ਪਿਆ। ਮੈਂ ਕਿਹਾ ਮੇਰੇ ਤਾਂ ਬਣ ਜਾਂਦਾ ਕਦੇ ਕਦੇ, ਪਰ ਮੈਂ ਤਾਂ ਕਿਹਨੂੰ ਕਹਿਨੀ ਆ ਕੁਛ।
ਹਾਂ ਆ
ਹੋਰ ਦੱਸ ਤੂੰ ਅੱਜ ਕਿਵੇਂ ਆਉਣਾ ਹੋਇਆ? ਤੂੰ ਤਾਂ ਉਹੀ ਨਹੀਂ ਆਉਂਦੀ ਸਾਡੇ ਘਰੇ।
ਆ ਫਿਰ ਇਹ ਤੂੰ ਕਹਿ ਕੇ ਆਈ ਸੀ ਨਾ ਵੀ ਆ ਜੀ ਸਾਡੇ ਘਰੇ, ਮੈਂ ਤਾਂ ਆਈ ਹੈਗੀ।
ਕੀ ਕਹੀ?
ਕੀ ਕਿਹਾ ਸੀ ਨਾ? ਤੈਨੂੰ ਨਹੀਂ ਪਤਾ ਚਾਚੀ, ਤੂੰ ਕੀ ਕਹਿ ਕੇ ਆਈ ਆ? ਹਾਂ, ਸਾਡੀ ਬੁੜੀ ਕੋਲੇ।
ਪਹਿਲੀ ਗੱਲ ਤਾਂ ਆਹ ਦੇਖ ਲੈ ਤੂੰ ਕਿੰਨੀ ਕੁ ਇੱਜ਼ਤ ਕਰਦੀ ਆ ਬੁੜੀ ਕੋਲੇ। ਹਾਂ, ਕਿੱਥੇ ਤਾਂ ਕਹਿੰਦੀਆਂ ਹੁੰਦੀਆਂ ਨੂੰਹਾਂ ਦੀਆਂ ਮਾਂ, ਸਾਸੂ ਮਾਂ, ਤੂੰ ਬੁੜੀ ਕਹਿਨੀ ਆ।
ਮੈਂ ਉਹਨੂੰ ਬੇਬੇ ਕਹਿਣੀ ਹੁੰਨੀ ਆ, ਹਾਂ ਬਹੁਤ ਸਤਿਕਾਰ ਕਰਦੀ ਆ, ਪਰ ਆਹ ਤੇਰੇ ਕੋਲੇ ਨਾ ਗੁੱਸੇ 'ਚ ਬੁੜੀ ਨਿਕਲ ਗਿਆ ਮੇਰੇ ਮੂੰਹ ਚੋਂ।
ਆ ਆਹੋ ਨਿਕਲ ਗਿਆ ਬੁੜੀ। ਨਾ ਕੀ ਕਹਿਤਾ ਦੱਸੀ ਮੈਨੂੰ?
ਨਾ ਤੂੰ ਆਪਦੇ ਮੂੰਹ ਨਾਲ ਹੀ ਦੱਸ ਦੇ ਵੀ ਕੀ ਕਹਤਾ, ਮੇਰੇ ਤੋਂ ਪੁੱਛ ਕੇ ਸਵਾਦ ਲੈਣੀ ਹੈਗੀ।
ਨੀ ਭੈਣੇ ਖੰਡ ਨਹੀਂ ਸੀਗੀ, ਮੈਂ ਤਾਂ ਤਾਂ ਵਾਗੀ ਸੀ ਘਰੇ, ਚਾਹ ਪੀਣੀ ਸੀਗੀ, ਉਹ ਸਾਡਾ ਜਵਾਕ ਜਾਂ ਮੰਗੀ ਜਾਂਦਾ ਸੀਗਾ ਚਾਹ। ਹਾਂ
ਨਾ ਖੰਡ ਲੈਣ ਗਈ ਸੀ ਫਿਰ ਸਿੱਧੀ ਤੂੰ ਖੰਡ ਲੈ ਕੇ ਆਉਂਦੀ ਨਾ, ਮੇਰੀਆਂ ਚੁਗਲੀਆਂ ਕਰਨ ਦੀ ਕੀ ਲੋੜ ਸੀ ਤੈਨੂੰ? ਆ ਕੇ ਤੁਹਾਡੀ ਬਹੂ ਰੀਲਾਂ ਬਣਾਉਂਦੀ ਆ। ਨਾ ਪਹਿਲਾਂ ਤੂੰ ਮੈਨੂੰ ਐ ਦੱਸ, ਜਿੱਦੇ ਉਹ ਉੱਥੇ ਤੂੰ ਪਾਰਕ ਜੇ ਕੋਲੇ ਖੜੀ ਸੀ, ਤੂੰ ਫੋਟੋਆਂ ਖਿੱਚੀ ਜਾਂਦੀ ਸੀ ਉਹਦੇ?
ਨਹੀਂ ਉਹ ਤਾਂ ਸੋਹਣਾ ਸੀਗਾ ਪਾਰਕ ਦਾ, ਮੈਂ ਕਿਹਾ ਹਰੇ ਵਾਲੀ ਚ ਫੋਟੋਆਂ ਖਿੱਚ ਲਾ, ਮੈਂ ਤਾਂ ਉਹੀ ਨਹੀਂ ਰੀਲ ਰੂਲ ਬਣਾਉਂਦੀ ਹੁੰਦੀ, ਮਾਰੀ ਜਾਂਦੀ ਹੈਗੀ।
ਆਹੋ, ਕਾਹਨੂੰ ਨਹੀਂ ਬਣਾਉਂਦੀ ਹੈਗੀ।
ਨਹੀਂ ਚੱਲ ਕੋਈ ਨਾ, ਛੱਡ ਪਰ ਗੁੱਸਾ ਨਾ ਕਰ, ਮੈਂ ਤਾਂ ਨਾ ਹੋਰ ਕੁਛ ਨਹੀਂ ਕਿਹਾ।
ਹੂੰ।
ਤੂੰ ਐਂ ਦੱਸ ਚਾਹ ਪੀਵੇਂਗੀ ਹੁਣ ਜਾਂ ਨਿੰਬੂ ਪਾਣੀ ਜਾਂ ਸਕੈਚ ਪੀਣਾ?
ਨਾ ਨਾ, ਮੈਨੂੰ ਤਾਂ ਕਾਸੇ ਦੀ ਨਹੀਂ ਲੋੜ ਹੈਗੀ। ਨਾਲੇ ਮੇਰੀ ਗੱਲ ਸੁਣ ਲੈ, ਮੇਰੀ ਬੇਬੇ ਕੋਲੇ ਤੈਨੂੰ ਕੋਈ ਗੱਲ ਕਹਿਣ ਦੀ ਲੋੜ ਨਹੀਂ ਇਹੋ ਜਿਹੀ, ਸਾਡੇ 'ਚ ਬਥੇਰਾ ਪਿਆਰ ਹੈਗਾ।
ਨਹੀਂ ਕਿੱਥੇ ਬਸ ਫਿਰ ਤੇਰਾ ਭੁਲੇਖਾ ਹੀ ਹੈਗਾ।
ਕਿਉਂ?
ਹਾਂ ਇਹ ਤੁਹਾਡੀ ਬੁੜੀ ਦਾ ਬਾਲੀ ਵੱਢਣ ਜੋਗਰੀ ਹੈ।
ਨਾ ਹੁਣ ਤੂੰ ਬੁੜੀ ਕਿਹਾ ਹੈ, ਬੇਬੇ ਲੱਗਦੀ ਆ ਉਹ ਮੇਰੀ।
ਤੂੰ ਕਹਿਤਾ,
ਮੇਰੇ ਮਗਰ ਕਿਉਂ ਕਹਿਨੀ ਆ? ਮੈਂ ਤਾਂ ਕੁਛ ਵੀ
ਮੈਂ ਤਾਂ ਤੇਰੇ ਮਗਰ ਕਹਿਤਾ। ਚੱਲ ਪਹਿਲਾਂ ਗੱਲ ਸੁਣ ਲੈ, ਰੌਲਾ ਨਾ ਪਾਇਆ ਕਰ, ਕੰਧਾਂ ਦੇ ਵੀ ਕੰਨ ਹੁੰਦੇ ਆ ਜੈ ਖਾਣਿਆਂ ਦੀਏ।
ਹਾਂ ਦਾ ਨਹੀਂ ਚੱਲ ਕੋਈ ਨਾ, ਉਹ ਤਾਂ ਜੇ ਨਾ ਵੀ ਕਿਸੇ ਨੂੰ ਪਤਾ ਲੱਗੂ ਤੇਰੇ ਗੋਲਾ ਬਣਦਾ ਨਾ, ਤੂੰ ਬਾਹਰ ਜਾ ਕੇ ਫਟਾ ਦੇਂਗੀ ਉਹਨੂੰ।
ਨਹੀਂ ਚੱਲ ਕੋਈ ਨਾ, ਤੂੰ ਤਾਂ ਐਂ ਵੀ ਗੁੱਸਾ ਖਾ ਜਾਂਦੀ ਹੈ।
ਗੁੱਸਾ ਖਾ।
ਨਹੀਂ ਦੇਖ ਲੈ ਕੱਲੇ ਗਹਿਰੇ ਦੀ ਕਮਾਈ ਹੈਗੀ ਤੇਰੇ ਬੰਦੇ ਦੀ, ਗੁਰਸ਼ਰਨ ਲੇੜ ਆਉਂਦੀ ਹੈ ਬੁੜੀ ਤਾਂ ਤੁਹਾਡੀ।
ਹਾਂ ਹਾਂ, ਨਾ ਲੈ ਸਰਲੇ ਡਾਊਨ ਉਹਨੇ ਕੀ ਕਰਤਾ, ਤੈਨੂੰ ਕੀ ਪਤਾ?
ਬਸ ਮੇਰੀ ਗੱਲ ਸੁਣ ਲੈ, ਤੈਨੂੰ ਤਾਂ ਕੁਛ ਦਿੰਦੀ ਨੀ ਚੱਜ ਨਾਲ, ਜਿਹੜੀ ਕਮਾਈ ਆਉਂਦੀ ਹੈਗੀ ਆਪ ਹੀ ਫੜਦੀ ਹੈਗੀ। ਲੈ ਦੇਖ ਲੈ, ਕਹਿੰਦੀ ਸਾਡੀ ਬਹੂ ਤਾਂ ਬਾਹਲੀ ਉਹ ਹੈ, ਭਾਂਤ ਭਤੇਲੇ ਕਹਿੰਦੀ ਚਟਕਾਰੇ ਖਾਂਦੀ ਹੈ। ਤੇ ਤੇਰਾ ਸਹੁਰਾ ਗਿਆ ਹੋਣਾ ਕੁਛ ਲੈਣ ਬਾਹਰ, ਆਹ ਕੀ ਹੁੰਦਾ ਜੈ ਖਾਣੇ ਦਾ, ਗੋਲ ਗੱਪੇ।
ਤੇ ਫੇਰ ਕੀ ਹੋ ਗਿਆ ਗੋਲ ਗੱਪੇ? ਨਾਲੇ ਮੈਂ ਬਾਹਰ ਜਾਂ।
ਕਹਿੰਦੀ ਨਾ ਸਾਰਾ ਦਿਨ ਨਾ ਬਾਹਰਲੀਆਂ ਚੀਜ਼ਾਂ ਖਾਂਦੀ ਹੈ, ਕਹਿੰਦੀ ਘਰ ਦੀ ਚੀਜ਼ ਤਾਂ ਇਹਦੇ ਲੰਘਦੀ ਨਹੀਂ, ਮਸਤੀ ਹੋਈ ਹੈ ਬਾਹਲੀ। ਦੇਖ ਲੈ ਹੁਣ ਤੂੰ, ਹੁਣ ਮੈਂ ਕੁਛ ਕਿਹਾ ਕਿ ਤੇਰੀ ਸੱਸ ਨੇ ਆਪ ਹੀ ਪੁੱਛ ਲਈ ਜਾ ਕੇ।
ਅੱਛਾ, ਐਂ ਬੋਲਦੀ ਸੀ। ਕੋਈ ਨਾ, ਉਹ ਤਾਂ ਮੈਂ ਪੁੱਛ ਲੂੰਗੀ ਉਹਨੂੰ ਤਾਂ।
ਐਂ ਬੋਲਦੀ ਸੀ। ਹਾਂ ਮੈਂ ਤਾਂ ਤੇਰੇ ਬਾਰੇ ਕਾਮਲੀਏ, ਇਹ ਤਾਂ ਬੁੜਾ ਬੁੜੀ ਨੇ ਤੇਰੇ ਤੱਕ ਤਾਂ ਮੈਨੂੰ 100 ਕੰਮ ਪਊਗਾ। ਜੇ ਕਿਤੇ ਬਾਜ਼ਾਰ ਜਾਣਾ ਹੋਊਗਾ, ਸੂਟ ਲਿਆਉਣੇ ਹੋਣਗੇ, ਫਿਰ ਚਮਕ ਤੂੰ ਹੀ ਹੈ ਮੇਰੀ ਸਹੇਲੀ ਤਾਂ ਗਲੀ 'ਚ।
ਤੈਨੂੰ ਪਤਾ ਨਾਲੇ ਆਪਾਂ ਤਾਂ ਚੀਜ਼ ਜਦ ਲਿਆਉਣੇ ਹੁੰਦੇ ਆ, ਨਾਲੇ ਚੀਜ਼ ਮਹਿੰਗੀ ਹੁੰਦੀ ਆ, ਨਾਲੇ ਸਸਤੀ ਲੈ ਕੇ ਆਉਣੇ ਹੁੰਦੇ ਆ ਉਹੀ ਚੀਜ਼ ਆਪਾਂ।
ਹਾਂ, ਚੱਲ ਆ ਜਾ ਅੰਦਰ ਚੱਲੀਏ ਫਿਰ, ਚਾਹ ਪਾਣੀ ਬਣਾ ਲਈਏ।
ਹਾਂ, ਚੱਲ ਕੋਈ ਨਾ, ਚਾਹ ਪਾਣੀ ਤਾਂ ਹੁਣ ਮੈਂ ਘਰੇ ਹੀ ਪੀਊਂਗੀ। ਪਹਿਲਾਂ ਹੁਣ ਮੈਨੂੰ ਮੇਰੀ ਬੇਬੇ ਨੂੰ ਪੁੱਛ ਲੈਣ ਦੇ ਵੀ ਮੇਰੇ ਬਾਰੇ ਕੀ ਕਹਿੰਦੀ ਸੀ। ਨਾਲੇ ਜੇ ਮੈਨੂੰ ਗੋਲ ਗੱਪੇ ਲਿਆ ਵੀ ਦਿੰਦਾ ਗਾ ਮੇਰਾ ਬਾਪੂ ਕੋਈ ਚੀਜ਼, ਨਾਲੇ ਉਹ ਮੈਨੂੰ ਆਪਦੀ ਧੀਆਂ ਵਾਂਗੂ ਸਮਝਦਾ, ਉਹਨੇ ਮੈਨੂੰ ਕਦੇ ਨੂੰਹ ਨਹੀਂ ਸਮਝਿਆ ਹੈਗਾ ਗਾ।
ਉਹੀ ਤਾਂ ਗੱਲ ਆ, ਲੈ ਦੱਸ ਕਿਹੜਾ ਬਾਹਲੀਆਂ ਨੇ, ਪੰਜ ਸੱਤ ਹੈ, ਕੱਲਾ ਜਵਾਕ ਹੈ ਤੁਹਾਡੇ ਕੋਲੇ ਹੈ, ਉਹ ਪਰਦੇਸਾਂ 'ਚ ਬੈਠਾ, ਤੁਹਾਡੇ ਸਾਰਾ ਦਿਨ ਸੇਵਾ ਕਰਦੀ ਹੈ। ਦੇਖ ਲੈ ਹੁਣ ਤੂੰ ਸਾਰਾ ਦਿਨ ਇਹਨਾਂ ਦੀ ਸੇਵਾ ਕਰਦੀ ਹੈ।
ਤੇ ਹਾਂ, ਉਹੀ ਤਾਂ ਗੱਲ ਆ, ਤੈਨੂੰ ਪਤਾ ਮੇਰਾ ਚੌੜ ਦਾ ਸੁਭਾਅ ਆ ਕਿ ਮੈਂ ਚੌੜ ਕਰਦੀ ਰਹਿੰਦੀ ਆ, ਬਸ ਉਹ ਮੇਰੇ ਤੇ ਤਾਂ ਖਿੱਚ ਜਾਂਦੀ ਆ। ਆ ਉੱਤੋਂ ਤੂੰ ਉਂਗਲਾਂ ਲਾਏ ਉਹਨੂੰ।
ਨਹੀਂ, ਮੈਥੋਂ ਹੋਰ ਨਾ ਚਪਲੀਆਂ ਖਾ ਲਈ, ਮੈਂ ਨਹੀਂ ਉਂਗਲਾਂ ਲਾਉਂਦੀ ਹੈਗੀ, ਮੈਂ ਤਾਂ ਉਹਦੀਆਂ ਸੁਣ ਕੇ ਆਈ ਆਂ। ਸਗੋਂ ਦੀ ਮੈਂ ਤਾਂ ਗੁੱਸਾ ਜਿਹਾ ਆਇਆ, ਮੈਂ ਕਿਹਾ ਲੈ ਦੱਸ ਕੀ ਆਉਣ ਹੋਇਆ, ਆਪਦੀ ਨੂੰਹ ਦੀਆਂ ਕਰੀ ਜਾਂਦੀ।
ਆਹੋ, ਚੱਲ ਚੰਗਾ, ਹੁਣ ਮੈਂ ਜਾਨੀ ਆ। ਪਤਾ ਹੁੰਦਾ ਮੈਨੂੰ ਤੇਰਾ, ਤੂੰ ਆਪ ਹੀ ਦੱਸ ਦਿੰਦੀ ਆ ਵੀ।
ਗੱਲ ਸੁਣ, ਆ ਨਾ ਲਈ ਹੋਰ ਹੱਡ ਤੋੜ ਦੇ, ਮਾੜੀ ਜਿਹੀ ਨਰਮਾਈ ਨਾਲ ਗੱਲ ਕਰ।
ਦੇਖ ਲੈ, ਦੇਖ ਲੈ, ਫੂਸ ਤਾਂ ਪੂਰਾ ਪਾਉਂਦੀ ਐ ਪੂਰੇ, ਨਾਲੇ ਹੱਸਦੀ ਆ, ਬਾਹਲੀ ਮਿੱਠੋ ਮਾਸੀ ਆ ਤੂੰ ਤਾਂ ਆਪ।
ਨਹੀਂ ਭੈਣੇ, ਲੋਕਾਂ ਤੋਂ ਸਿੱਖੀ ਐ, ਮੈਂ ਤਾਂ ਕਦੇ ਕਿਸੇ ਦੀ ਇੱਧਰ ਤੋਂ ਇੱਧਰ ਕਰੀ ਨਹੀਂ ਸੀ। ਆ ਜਾਏ ਖਾਨ ਦਾ ਹੁਣ ਥੋੜੇ ਟਾਈਮ ਦਾ ਮੈਨੂੰ ਵੀ ਉਹੋ ਜਿਹਾ ਹੋਣਾ ਪੈ ਗਿਆ।
ਐ ਕਹਿ ਦਿਆ ਕਰ ਮਕਾਨ ਨਹੀਂ ਗਈ ਕਦੇ ਕਿਸੇ ਦੀ। ਚੱਲਾਂਗੇ ਆਪਾਂ ਦੋਨੇ ਮਕਾਨ ਜਾਵਾਂਗੇ। ਸੱਚ ਨਹੀਂ, ਮੈਂ ਤਾਂ ਤੈਨੂੰ ਇੱਕ ਗੱਲ ਹੋਰ ਦੱਸਦੀ ਸੀ ਚਾਚੀ, ਹੁਣ ਤੇਰੇ ਨਾਲ ਤਾਂ
ਆ ਤੂੰ ਮੇਰੇ ਵਰਗੀ ਹੋ ਗਈ, ਜੂਠਾ ਖਾ ਲਈ ਇੱਕ ਦਿਨ ਮੇਰਾ।
ਊਂ ਤਾਂ ਨਹੀਂ ਆਪਾਂ ਗਲਤ ਹੈਗੀਆਂ ਫਿਰ, ਊਂ ਆਪਾਂ ਆਏ ਆਗਾ ਵੀ ਹੱਸਣ ਦੀ ਆਦਤ ਹੈਗੀ ਆਪਣੀ। ਤੇ ਆਪਣੇ ਵਾਲੀ ਜਿਹੜੀ ਪਹਿਲਾਂ ਸਹੇਲੀ ਹੁੰਦੀ ਸੀ, ਤੈਨੂੰ ਉਹਦੀਆਂ ਗੱਲਾਂ ਦੱਸੂਗੀ ਫਿਰ। ਹੁਣ ਮੈਂ ਜਾਨੀ ਆ, ਚੰਗਾ।
ਫੋਨ ਕਰ ਲਈ ਮੈਨੂੰ।
ਚੰਗਾ, ਸਾਡੀ ਨਾਲ ਮੇਰੇ ਬੇਬੇ ਕੋਲ ਨਾ ਕਹਿ ਆਈ ਕੁਛ। ਹਾਂ।
ਮੈਂ ਤਾਂ ਕੀ ਕਹਿਣਾ ਹੈ?
ਨਾ ਤੂੰ ਇੱਥੇ ਠੰਡੀ ਹਵਾ ਚੱਲ ਚੰਗਾ, ਨਹੀਂ ਮੈਂ ਜਾਨੀ ਆ, ਚੰਗਾ।
ਉਹਨੂੰ ਸਮਝਾ ਲਈ ਹੋਰ ਸੋਹਣੀ। ਚੰਗਾ। ਹਾਂ, ਲੱਗੂਗਾ ਇਹਨੂੰ ਪਤਾ ਹੈਂ, ਮੇਰੇ ਕੋਲੇ ਆਈ ਵਾਲਾ ਅੰਬਾ ਹੈ, ਨਾਲੇ ਬੁੜੀ ਨੂੰ ਪਤਾ ਲੱਗ। ਚੱਲ ਹੁਣ ਤਾਂ ਇਸੇ ਖੁਸ਼ੀ ਚ ਚਾਹ ਦੀ ਘੁੱਟ ਬਣਾ ਕੇ ਪੀ।